ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਹੈ ਕਿ ਇਹ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ। ਦੂਜਾ ਪੱਖ ਉਸ ਵਿਅਕਤੀ ਦਾ ਵੀ ਲੈ ਕੇ ਹਾਜ਼ਰ ਹਾਂ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਕਿੰਨਾ ਉਹ ਕਿੱਲਾ ਛੱਡਿਆ, ਉਹ ਜੇ ਉਹ ਵੀ ਗੁਰਦੁਆਰਿਆਂ ਨੂੰ ਦੇ ਸਕਦੇ ਸੀ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਪੈਲੀਆਂ ਕਿੰਨੀਆਂ ਲੋਕਾਂ ਤੋਂ ਛਡਾਈਆਂ, ਉਹ ਉਹਨਾਂ ਨੇ ਗੁਰਦੁਆਰਿਆਂ ਦੇ। ਇਹ ਸਿੱਖ ਉਹ ਮੁੱਦਾ ਗੁਰਦੁਆਰੇ ਨੂੰ ਬਣਾ ਕੇ ਪੈਲੀ ਛਡਾਉਣਾ ਚਾਹੁੰਦੇ ਆ। ਗੁਰਦੁਆਰਾ ਆਪਾਂ ਨੂੰ ਦਿੰਦਾ, ਆਪਣੇ ਤੋਂ ਲੈਂਦਾ ਨਹੀਂ। ਕਿਉਂਕਿ ਸਾਡੇ ਪਰਿਵਾਰ ਤੇ ਨਾ ਡਿਪਰੈਸ਼ਨ, 2 ਮਹੀਨੇ ਹੋ ਗਏ ਇਸ ਗੱਲ ਨੂੰ ਡਿਪਰੈਸ਼ਨ ਚੱਲੀ ਜਾਂਦੇ ਅਸੀਂ, ਸਾਨੂੰ ਨਾ ਰੋਟੀ ਨਹੀਂ ਚੰਗੀ ਲੱਗਦੀ ਇੰਨਾ ਜਿਹੜਾ ਇਹਨਾਂ ਨੇ ਮੁੱਦਾ ਬਣਾਤਾ। ਇਹ ਕੋਈ ਐਡਾ ਖਾਸ ਮੁੱਦਾ ਨਹੀਂ ਸੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇਹਦੀ ਮਤਲਬ ਇਹ ਸੁਸਾਇਟੀ ਨੇ ਸਾਨੂੰ ਦਿੱਤੀ ਹੋਈ ਹੈ, ਗੁਰਦੁਆਰੇ ਨੂੰ ਦਿੱਤੀ ਹੋਈ ਹੈ।
ਹਾਂਜੀ, ਤੁਸੀਂ ਉਹਨਾਂ ਕੋਲ ਜਿਹੜੀ ਹੈਗੀ ਹੈ ਜੀ ਉਹ ਲਿਸਟ, ਉਹਦੇ ਤੇ ਤੁਸੀਂ ਸਟੈਟੀ ਦੀ ਕਿਤੇ ਮੋਹਰ ਵੇਖ ਲਓ, ਜਾਂ ਉਹਨਾਂ ਨੇ ਗੁਰਦੁਆਰੇ ਦਾ ਆਪਦਾ ਮਤਾ ਪਾਤਾ।
ਉਹ ਕਹਿੰਦੇ ਹਾਂ,
ਕੱਲ ਨੂੰ ਗੁਰਦੁਆਰੇ 'ਚ ਮਤੇ 'ਚ ਉਹ ਆਪਦੇ ਘਰ, ਸਾਡੇ ਘਰ ਦਾ ਮਤਾ ਪਾ ਕੇ ਲੋਕਾਂ ਦੇ ਸਾਈਨ ਕਰਾ ਲੈਣਗੇ। ਹਾਂਜੀ, ਉਹਨਾਂ ਨੇ ਮੁੱਦਾ ਬਣਾਤਾ ਨਾ ਉਹਦਾ ਗੁਰਦੁਆਰਾ ਸਾਹਿਬ ਦਾ, ਉਹ ਤਾਂ ਕਰਕੇ ਜੇ ਅਸੀਂ ਉਹਨਾਂ ਬੰਦਿਆਂ ਨੂੰ ਦੱਸਦੇ ਗੱਲ, ਉਹ ਸਾਡੇ ਪੱਖ 'ਚ ਕਰਦੇ, ਕਹਿੰਦੇ ਹਾਂ ਬਈ ਸਹੀ ਆ। ਜਿੰਨੇ ਬੰਦੇ ਆਉਂਦੇ ਉਹਨਾਂ ਨਾਲ ਕੀਤੇ ਹੋਈ ਸਾਰੇ ਨਾ, ਇਹ ਤਿੰਨ ਚਾਰ ਬੰਦੇ ਆ ਜਿਹੜੇ ਮੁੱਦਾ ਭੜਕਾਈ ਜਾਂਦੇ ਆ।
ਮਤਲਬ ਤੁਸੀਂ ਗੱਲ ਕੀਤੀ ਨਹੀਂ ਉਹਨਾਂ ਨਾਲ ਹਜੇ?
ਉਹ ਲੋਕਾਂ ਨੂੰ ਆਵਾਜ਼ ਜਦੋਂ ਦੇ ਦਿੰਦੇ ਗੁਰਦੁਆਰੇ, ਉਹ ਫਿਰ ਆ ਜਾਂਦੇ ਲੋਕ ਇਕੱਠੇ ਹੋ ਕੇ ਜੀ। ਇਹ ਝੋਨਾ ਵੀ ਅਸੀਂ ਲਾਇਆ, ਸਾਰਾ ਪਾਲਣ ਪੋਸ਼ਣ ਅਸੀਂ ਕਰ ਰਹੇ ਹਾਂ ਅਸੀਂ ਉਹਨਾਂ ਦਾ ਇਹ।
ਉਹ ਕਹਿੰਦੇ ਅਸੀਂ ਲਾ ਕੇ ਗਏ ਆ, ਉਹ ਕਹਿੰਦੇ ਅਸੀਂ ਲਾ ਕੇ ਗਏ, ਰੇਹ ਵੀ ਪਾ ਕੇ ਗਏ ਆ ਅੱਜ।
ਹਾਂਜੀ, ਉਹਨਾਂ ਨੂੰ ਪੁੱਛੋ ਕੀ ਪ੍ਰੂਫ ਆ ਉਹਨਾਂ ਕੋਲ। ਉਹ ਤਾਂ ਅੱਜ ਹੀ ਪਾ ਕੇ ਗਏ ਨਾ, ਉਹਦਾ ਉਹੀ ਆ ਨਾ, ਫਿਰ ਉਹ ਧੱਕੇ ਨਾਲ ਕਬਜ਼ਾ ਕਰਦੇ। ਇੱਥੇ ਇਕੱਲੇ ਹਰੀਜਨ ਰਹਿ ਗਏ, ਅਸੀਂ ਸਾਰੇ ਜ਼ਿਮੀਂਦਾਰ ਆ ਗਏ।
ਠੀਕ ਹੈ।
ਉਹ ਇਸ ਕਰਕੇ ਸਾਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਆ ਕਿ ਇਹ ਵੀ ਵੇਚ ਕੇ ਇੱਥੋਂ ਜਾਣ। ਉਹਨਾਂ ਨੇ ਸਾਨੂੰ ਬਹੁਤ ਵਾਰੀ ਆਫਰਾਂ ਵੀ ਦੇਤੀਆਂ, ਤੁਸੀਂ ਸਾਨੂੰ ਪੈਲੀ ਦੇ ਦਿਓ, ਸਾਨੂੰ ਦੇ ਦਿਓ।
ਆਹ ਜਿਹੜੀ ਪੈਲੀ ਹੈ ਆਹ ਇਹ ਕਿਸੇ ਹੋਰ ਦੀ ਹੈ?
ਹਾਂਜੀ ਹਾਂਜੀ, ਇਹ ਹੈ ਹਰੀਜਨ ਸਟੈਟੀ ਆ, ਪਰ ਇਹ ਲਈ ਬੈਠਾ ਜਰਨਲ ਪਰਿਵਾਰ ਇਹੀ, ਕਿਉਂਕਿ ਜਰਨਲ ਪਰਿਵਾਰ ਨੂੰ ਹਰੀਜਨ ਸਟੈਟੀ ਲੈਣ ਦਾ ਹੱਕ ਹੈ ਨਹੀਂ।
ਅੱਛਾ, ਠੀਕ।
ਸਟੈਟੀ ਦੇ ਨਾਂ ਤੇ ਇਹ ਸਾਰੀ ਪੈਲੀ ਆ।
ਅੱਛਾ,
ਅਸੀਂ ਸਟੈਟੀ ਦੇ ਮੈਂਬਰਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਇਹ ਗੁਰਦੁਆਰੇ ਨਾਲ ਕਿਤੇ ਨਹੀਂ ਚੜੀ। ਸਟੈਟੀ ਦੇ ਮੈਂਬਰਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਜਿਹੜੇ। ਹਾਂਜੀ,
ਸਿੱਧੀ ਜੀ ਗੱਲ ਇਹ ਹੈ ਕਿ ਤੁਹਾਡਾ ਰੌਲਾ ਹੈ ਜਿਹੜਾ ਉਹ ਗੁਰਦੁਆਰਾ ਕਮੇਟੀ ਨਾਲ ਆ। ਤੁਸੀਂ ਕਹਿੰਦੇ ਹੋ ਵੀ ਇਹ ਜ਼ਮੀਨ
ਨਹੀਂ ਨਹੀਂ, ਕਮੇਟੀ ਨਾਲ ਕੋਈ ਰੌਲਾ ਨਹੀਂ। ਇਹ ਜਿਵੇਂ ਸਾਡਾ ਰੌਲਾ ਇਹ ਬਣਾ ਰਹੇ ਜਰਨਲ ਤੇ ਐਸਸੀ ਦਾ ਟਾਰਗੇਟ ਕਰ ਰਹੇ ਆ, ਇਹੀ ਬਣਾ ਰਹੇ ਗਮਦੂਰ ਸਿੰਘ ਤੇ ਮਨਾਵੀ।
ਕੌਣ ਬਣਾ ਰਿਹਾ? ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਹੈ ਕਿ ਇਹ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ। ਦੂਜਾ ਪੱਖ ਉਸ ਵਿਅਕਤੀ ਦਾ ਵੀ ਲੈ ਕੇ ਹਾਜ਼ਰ ਹਾਂ, ਜਲੌਰ ਸਿੰਘ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਸੀ। ਤੁਸੀਂ ਉਹਨਾਂ ਦੇ ਬੇਟੇ ਹੋ?
ਹਾਂਜੀ, ਲਖਵੀਰ ਸਿੰਘ ਜੀ।
ਕੀ ਨਾਮ ਹੈ ਵੀ? ਜੀ, ਤਾਂ ਲਖਵੀਰ ਸਿੰਘ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਭੈਣੇ।
ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਲਜ਼ਾਮ ਲਗਾਏ ਆ ਕਿ ਜਿਹੜੀ ਆ 3 ਕਨਾਲਾਂ ਪੈਲੀ ਹੈ ਇਹ ਗੁਰਦੁਆਰੇ ਦੇ ਨਾਮ ਹੈ।
ਹਾਂਜੀ, ਇਹ ਜੀ ਸਾਰੇ ਝੂਠੇ ਆ। ਇਹ ਮੈਨ ਰੌਲਾ ਪਤਾ ਕੀ ਹੈ ਜੀ, ਇਹ ਸਾਰੇ ਜਿਹੜੀ ਹਰੀਜਨ ਸਟੈਟੀ ਆ ਆਪਣੀ ਇੱਥੇ 14 ਕਿੱਲੇ ਪੈਲੀ, ਇਹ ਗੁਰਜੀਤ ਸਿੰਘ ਮਨਾਵਾ ਇੱਥੇ ਹੈਗੇ ਆਪਣੇ, ਉਹਨਾਂ ਨੇ ਸਾਡਾ ਵਾਹਨ ਕਹਿੰਦੇ ਠੇਕੇ ਤੇ ਪਹਿਲਾਂ 7 ਸਾਲ ਹੋ ਗਏ ਉਹਨਾਂ ਕੋਲ ਹੀ ਸੀਗਾ ਠੇਕੇ ਤੇ।
ਅੱਛਾ,
ਇੱਕ ਉਹ ਸਾਨੂੰ 50,000 ਦਿੰਦੇ ਠੇਕਾ, ਇੱਕ ਤੇ ਕਿਸੇ ਨੇ ਵੱਧ ਕੇ ਦੇਤਾ ਤੇ ਅਸੀਂ ਉਹਨੂੰ ਦੇਤਾ। ਉਹਨਾਂ ਦਾ ਉਹਨਾਂ ਨਾਲ ਕੋਈ ਘਰੇਲੂ ਮਸਲਾ ਸੀਗਾ, ਲੜਾਈ ਲੜੂਈ ਹੋਈ ਪਹਿਲਾਂ, ਪੈਸੇ ਪੂਸੇ ਉਹਨਾਂ ਦੇ ਕੋਈ ਪਤਾ ਨਹੀਂ ਆਸਮੇ ਹੋਈ ਆ।
ਠੀਕ ਹੈ।
ਤੇ ਉਹਨਾਂ ਨੇ ਮੁੜ ਕੇ ਉਹ ਖਾਲਾ ਢਵਾਤਾ ਸਾਡਾ, ਉੱਥੇ ਆਉਂਦਾ ਸੀ ਧੂਰੀ ਖਾਲਾ, ਐਂ ਸਿੱਧਾ 85 ਕਰਮਾ ਲੰਮਾ ਆ, ਜਿਹੜਾ ਦੀਂਦਾ ਝੋਨਾ ਨਾ ਉੱਚਾ ਉੱਚਾ, ਇਹ ਆਪਣਾ 13 ਕਨਾਲ ਵਾਹਨ ਤੇ 3 ਕਨਾਲ ਆ ਵੀ ਆਪਣਾ।
ਅੱਛਾ, ਹਾਂ, ਉੱਚਾ ਉਹਦੇ ਤੋਂ ਆਹ ਵਾਲਾ, ਆਹ ਵਾਲਾ।
ਨਹੀਂ, ਇਹ ਹੋਰ ਘਰ ਦਾ।
ਠੀਕ ਹੈ,
ਇੱਥੇ ਇਕੱਲੇ ਹਰੀਜਨ ਰਹਿ ਗਏ, ਅਸੀਂ ਸਾਰੇ ਜ਼ਿਮੀਂਦਾਰ ਆ ਗਏ।
ਠੀਕ ਹੈ।
ਉਹ ਇਸ ਕਰਕੇ ਸਾਨੂੰ ਤੰਗ ਪਰੇਸ਼ਾਨ ਕਰੀ ਜਾਂਦੇ ਆ ਕਿ ਇਹ ਵੀ ਵੇਚ ਕੇ ਇੱਥੋਂ ਜਾਣ। ਉਹਨਾਂ ਨੇ ਸਾਨੂੰ ਬਹੁਤ ਵਾਰੀ ਆਫਰਾਂ ਵੀ ਦੇਤੀਆਂ, ਤੁਸੀਂ ਸਾਨੂੰ ਪੈਲੀ ਦੇ ਦਿਓ, ਸਾਨੂੰ ਦੇ ਦਿਓ, ਕਿਉਂਕਿ ਉਹਨਾਂ ਨੇ ਸਾਡੇ ਮੇਰੇ ਤਾਇਆ ਜੀ ਦੀ ਪਹਿਲਾਂ ਉਹਨਾਂ ਦੇ ਭਰਾ ਨੇ ਗੁਰਜੰਟ ਸਿੰਘ ਨੇ ਲਈ ਹੋਈ ਆ। ਇੱਦਾਂ ਤੰਗ ਪਰੇਸ਼ਾਨ ਕਰਕੇ ਜਦੋਂ ਸਾਨੂੰ ਪਾਣੀ ਦਾ ਕੋਈ ਸਾਧਨ ਹੈ ਨਹੀਂ, ਉਹ ਪਾਣੀ ਨਹੀਂ ਲਾਉਣ ਦਿੰਦੇ।
ਹੂੰ ਹੂੰ
ਤੇ ਉਹਨਾਂ ਨੇ ਫਿਰ ਇਹ ਮੁੱਦਾ ਬਣਵਾਤਾ ਇੱਥੇ ਗੁਰਦੁਆਰੇ ਦਾ ਸਾਡੇ ਪਿੰਡ 'ਚ, ਉਹਨਾਂ ਨੇ ਲੋਕਾਂ ਨੇ ਜਾ ਕੇ ਕਿਹਾ।
ਮੈਨੂੰ ਥੋੜਾ ਵਿਸਥਾਰ ਨਾਲ ਸਮਝਾਓ ਬਈ, ਇੱਕ ਮਿੰਟ।
ਹਾਂਜੀ
ਆਹ ਜਿਹੜੀ ਪੈਲੀ ਹੈ, ਆਹ ਇਹ ਕਿਸੇ ਹੋਰ ਦੀ ਹੈ?
ਹਾਂਜੀ ਹਾਂਜੀ, ਇਹ ਹੈ ਹਰੀਜਨ ਸਟੈਡੀ ਆ, ਪਰ ਇਹ ਲਈ ਬੈਠਾ ਜਰਨਲ ਪਰਿਵਾਰ ਇਹੀ, ਕਿਉਂਕਿ ਜਰਨਲ ਪਰਿਵਾਰ ਨੂੰ ਹਰੀਜਨ ਸਟੈਟੀ ਲੈਣ ਦਾ ਹੱਕ ਹੈ ਨਹੀਂ।
ਅੱਛਾ ਅੱਛਾ, ਠੀਕ।
ਸਟੈਟੀ ਦੇ ਨਾਂ ਤੇ ਇਹ ਸਾਰੀ ਪੈਲੀ ਆ।
ਅੱਛਾ,
ਅਸੀਂ ਸਟੈਟੀ ਦੇ ਮੈਂਬਰਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਗੁਰਦੁਆਰੇ ਨਾਲ ਕਿਤੇ ਨਹੀਂ ਚੜੀ। ਸਟੈਟੀ ਦੇ ਮੈਂਬਰਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ, ਜਿਹੜੇ ਤੁਹਾਨੂੰ ਫੋਨ ਤੇ ਵੀ ਇੱਥੇ ਮੈਂ ਸੁਣਾ ਦੂੰਗਾ ਗੱਲ ਕਰਕੇ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਜਿਵੇਂ ਜੱਟ ਸਿੱਖ ਲਈ ਬੈਠੇ ਆ, ਹੈ ਹਰੀਜਨ ਸਟੱਡੀ ਆ, ਪਰ ਉਹਨਾਂ ਕੋਲ ਕੋਈ ਅਧਿਕਾਰ ਨਹੀਂ, ਸਿੱਧੇ ਵੈਸੇ ਹੀ ਉਹ ਲਈ ਬੈਠੇ।
ਅੱਛਾ, ਆ ਜਿਹੜੀ ਇਹ, ਠੀਕ, ਹਾਂ,
ਉਹੀ ਸਾਨੂੰ ਤੰਗ ਪਰੇਸ਼ਾਨ ਇੱਥੋਂ ਕਰਕੇ ਭਜਾਉਂਦਾ।
ਠੇਕੇ ਤੇ ਲਈ ਬੈਠੇ ਆ ਜਾਂ ਮੁੱਲ?
ਨਹੀਂ ਨਹੀਂ, ਬਈ ਮੁੱਲ ਹੀ ਜਿਵੇਂ। ਹਾਂਜੀ,
ਠੀਕ ਹੈ। ਤੇ ਜਿਹੜੀ ਇਦੋਂ ਪਰਾਂ ਉਹ 6 ਕਨਾਲਾਂ ਤੁਹਾਡੀ ਆ?
ਨਹੀਂ 6 ਕਨਾਲ ਨਹੀਂ, 13 ਕਨਾਲ ਹੀ।
ਅੱਛਾ, 13 ਕਨਾਲਾਂ।
ਹਾਂ, ਤੇ 3 ਕਨਾਲ ਆਏ, 2 ਕਿੱਲੇ ਸਾਡੇ ਇੱਥੇ।
ਅੱਛਾ, ਆ ਵੀ ਤੁਹਾਡੀ ਆ।
ਹਾਂਜੀ
ਤੇ ਅੱਜ ਜਿਵੇਂ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇਹਦੀ ਮਤਲਬ ਇਹ ਸੁਸਾਇਟੀ ਨੇ ਸਾਨੂੰ ਦਿੱਤੀ ਹੋਈ ਹੈ, ਗੁਰਦੁਆਰੇ ਨੂੰ ਦਿੱਤੀ ਹੋਈ ਹੈ।
ਹਾਂਜੀ, ਤੁਸੀਂ ਉਹਨਾਂ ਕੋਲ ਜਿਹੜੀ ਹੈਗੀ ਹੈ ਜੀ ਉਹ ਲਿਸਟ, ਉਹਦੇ ਤੇ ਤੁਸੀਂ ਸਟੈਟੀ ਦੀ ਕਿਤੇ ਮੋਹਰ ਵੇਖ ਲਓ, ਜਾਂ ਉਹਨਾਂ ਨੇ ਗੁਰਦੁਆਰੇ ਦਾ ਆਪਦਾ ਮਤਾ ਪਾਤਾ।
ਉਹ ਕਹਿੰਦੇ ਹਾਂ,
ਕੱਲ ਨੂੰ ਗੁਰਦੁਆਰੇ 'ਚ ਮਤੇ 'ਚ ਉਹ ਆਪਦੇ ਘਰ, ਸਾਡੇ ਘਰ ਦਾ ਮਤਾ ਪਾ ਕੇ ਲੋਕਾਂ ਦੇ ਸਾਈਨ ਕਰਾ ਲੈਣਗੇ, ਤੇ ਐ ਸਾਡਾ ਘਰ ਤਾਂ ਨਹੀਂ ਗੁਰਦੁਆਰੇ ਨਾਲ ਲੱਗ ਜੂ, ਹਨਾ?
ਨਹੀਂ ਬਿਲਕੁਲ, ਉਹ ਤਾਂ ਠੀਕ ਆ।
ਹਾਂਜੀ,
ਉਹਨਾਂ ਨੇ ਸਾਨੂੰ ਕਿਹਾ ਵੀ ਭਾਈ ਇਹਦੇ ਵਿੱਚ ਸਾਈਨ ਆ ਜਿਹੜੇ ਉਹ ਸੁਸਾਇਟੀ ਦੇ ਮੈਂਬਰਾਂ ਦੇ ਵੀ ਆ।
ਉਹ ਸਟੈਟੀ ਦੇ ਮੈਂਬਰਾਂ ਦੇ ਐ ਨਹੀਂ ਨਾ, ਉਹ ਸਟੈਟੀ ਐ ਥੋੜ੍ਹਾ ਦੇ ਦਿੰਦੀ ਆਪਾਂ ਕਿਸੇ ਮਤੇ ਤੇ ਲਿਖਤਾ, ਸਟੈਟੀ ਦੀ ਬਕਾਇਦਾ ਮੋਹਰ ਲੱਗਦੀ, ਰਜਿਸਟਰ ਤੇ ਚੜ੍ਹਦੀ ਆ, ਸਾਰਾ ਕੁਛ ਸਟੈਟੀ ਤੋਂ ਪਤਾ ਕੀਤਾ। ਸਟੈਟੀ ਦੇ ਮੈਂਬਰਾਂ ਨੇ ਕਿਹਾ ਨਹੀਂ ਕਿ ਇਹ ਗੁਰਦੁਆਰੇ ਨਾਲ, ਇਹ ਅੱਜ ਤੋਂ ਸਾਨੂੰ ਹੋ ਗਏ 30 ਸਾਲ ਵਾਹੀ ਜਾਂਦਿਆਂ ਨੂੰ ਪਹਿਲੀ।
ਅੱਛਾ,
ਤੇ ਇਹ ਜਿਵੇਂ ਹੈਗੀ ਸੀ 7 ਕਨਾਲਾਂ, ਮੈਂ ਤੁਹਾਨੂੰ ਇਹਦੇ ਕਾਗਜ਼ ਵਿਖਾਉਣਾ।
ਠੀਕ ਹੈ। ਹੂੰ
ਇਹ ਜਿਵੇਂ ਸਾਡੀ ਬੱਚਤ ਜਿਵੇਂ ਵੰਡ ਕੇ ਨਹੀਂ ਬੱਚਤ ਰਹਿ ਜਾਂਦੀ,
ਹਾਂ,
ਤੇ ਇਹ ਬੱਚਤ ਰਹੀ ਸੀ। ਕੁਛ ਘਰ ਇਹ ਜਿਵੇਂ ਗੁਰਦੁਆਰੇ ਜਿਹੜੇ ਬਣੇ ਬੈਠੇ ਮੂਹਰੀ ਅੱਜ, ਜਿਵੇਂ ਗੁਰਦੁਆਰੇ ਦੀ ਕਹਿ ਕੇ ਉਹ ਵੇਚ ਗਏ ਇਹ, ਤੇ ਅਸੀਂ ਕਿਹਾ ਜਾਂ ਤਾਂ ਇਹ ਵੀ ਛਡਾਓ ਜਾਂ ਆਪਣੀ ਸਟੈਟੀ ਦੀ ਸਾਡੀ ਬੱਚਤ ਪਈ ਆ 10-12 ਕਿੱਲੇ।
ਹੂੰ, ਅੱਛਾ, ਹੂੰ ਹੂੰ
ਕਈ ਘਰ ਤੁਹਾਨੂੰ ਮੈਂ ਰਿਕਾਰਡਿੰਗਾਂ ਸਾਰੀਆਂ ਨਾਲ ਸੁਣਾਉਂਗਾ, ਤੇ ਉਹਨਾਂ ਨੇ ਜਿਵੇਂ ਵੇਚੀਆਂ ਹੋਈਆਂ।
ਹੂੰ
ਅਸੀਂ ਇਹ ਗੱਲ ਕਹਿੰਦੇ ਆ ਜੇ ਉਹ ਘਰ ਤੁਸੀਂ ਸਾਰਿਆਂ ਤੋਂ ਛਡਾਓ ਇੱਕ ਵਾਢਿਓ, ਅਸੀਂ ਛੱਡਣ ਨੂੰ ਤਿਆਰ ਆ, ਅਸੀਂ 1 ਲੱਖ ਰੁਪਈਆ ਵੀ ਦੇਵਾਂਗੇ ਜੇ ਸਾਰੇ ਘਰਾਂ ਤੋਂ ਛਡਾਉਣਗੇ, ਪਰ ਕਿਸੇ ਇੱਕ ਘਰ ਨੂੰ ਟਾਰਗੇਟ ਨਾ ਕੀਤਾ ਜਾਵੇ।
ਹੂੰ, ਅੱਛਾ,
ਆਹ ਨੰਬਰ ਆ ਜੀ ਇਹ ਪੈਲੀ ਦੇ 841 ਤੇ 849, ਇਹਦੇ ਚੋਂ ਇਹ 7 ਕਨਾਲ ਪੈਲੀ ਨਿਕਲੀ ਆ ਜਿਹੜੀ ਆ ਨਜਾਇਜ਼ ਕਬਜ਼ਾ ਕਰੀ ਬੈਠੇ ਜੱਟਾਂ ਨੂੰ, ਇਹ ਕਰਵਾਈ ਬੈਠੇ ਨਜਾਇਜ਼, ਤੇ ਸਾਡੇ ਗਰੀਬਾਂ ਦਾ ਧੱਕਾ।
ਹੂੰ ਹੂੰ
ਇਹ ਬਾਈ ਗਮਦੂਰ ਸਿੰਘ ਦਾ ਸਟੈਟੀ 'ਚ ਕੋਈ ਹਿੱਸਾ ਨਹੀਂ, ਇਹ ਫਿਰ ਵੀ ਪੂਰਾ ਹਿੱਸਾ ਲੈ ਰਹੇ ਆ, ਕਿਉਂਕਿ ਇਹ ਸਾਡੀ ਸਟੈਟੀ ਦਾ ਮਸਲਾ, ਸਾਡਾ ਆਪਸ ਵਿੱਚ ਭਾਈਚਾਰਾ ਕੋਈ ਨਹੀਂ। ਇਹੀ ਭੜਕਾ ਰਹੇ ਲੋਕਾਂ ਨੂੰ। ਜਿਹੜਾ ਖੰਬੇ ਖੁੰਬੇ ਪਹਿਲਾਂ ਨੇ ਝੰਡੇ ਲਵਾਏ, ਇਸ ਨੇ ਸਾਹਿਬ ਨੇ ਉਦੋਂ ਵੀ ਸਾਨੂੰ ਕਿਹਾ ਸੀ, ਕਹਿੰਦਾ ਤੁਸੀਂ ਸੱਤਾ ਕਨਾਲਾਂ ਮੈਨੂੰ ਪ੍ਰੂਫ ਲਿਆ ਕੇ ਦੇ ਦਿਓ। ਅਸੀਂ ਉਹਨਾਂ ਨੂੰ ਆ ਦਿਖਾ ਕੇ ਆਏ ਆ, ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਅਗਲੀ ਵੀ ਕਢਵਾਉਂਗਾ ਜੇ ਤੁਹਾਡੇ ਤੋਂ ਇਹ ਕਢਵਾਉਂਦੇ ਆ ਨਾ, ਨਜਾਇਜ਼ ਹੋਈ ਆ। ਤੇ ਇਹ ਬਾਈ ਗਮਦੂਰ ਨੇ ਉਹਦੇ ਵੀ ਝੰਡੇ ਲਵਾਤੇ।
ਨਹੀਂ, ਇਹ ਦਿੱਤੀ ਕਿ ਇਹ ਦਿੱਤੀ ਕਿਹਨੇ ਸੀ ਤੁਹਾਨੂੰ?
ਅੱਜ ਫਿਰ
ਮੈਨੂੰ ਸਮਝ ਨਹੀਂ ਆਈ ਪੂਰੀ ਗੱਲ ਥੋੜਾ।
ਇਹ ਸਟੈਟੀ ਦੀ ਪੈਲੀ ਹੈ ਜੀ, ਜਿਵੇਂ ਸਾਡੀ ਰਾਜਾ ਨੇ ਦਿੱਤੀ ਸੀ ਜਿਵੇਂ।
ਜਿਵੇਂ ਆਏ ਸੀ ਉਹ ਵੀ, ਜਿਵੇਂ ਉਹ ਦੱਸ ਕੇ ਗਏ ਆ, ਕਹਿੰਦੇ ਜਿਵੇਂ 5 ਕਿੱਲੇ ਤੇ ਕੁਛ ਕਨਾਲਾਂ ਉੱਤੇ ਸੀ ਜਿਹੜੀਆਂ, ਉਹ ਉਹਨਾਂ ਨੇ ਛੱਡਤੀਆਂ, ਵੀ ਉਹ ਕਹਿੰਦੇ ਵੀ ਇਹ ਅਸੀਂ ਗੁਰਦੁਆਰੇ ਨੂੰ ਦਿੰਨੇ, ਚੱਲ ਜਾਂ ਸਟੈਟੀ ਨੂੰ ਤੁਸੀਂ ਕਹਿੰਦੇ ਹੋ ਵੀ ਉਹਨੂੰ ਦੇਤੀਆਂ, ਉਹ ਸਟੈਟੀ ਨੂੰ ਦਿੱਤੀਆਂ ਉਹ।
ਹਾਂਜੀ। ਹੂੰ ਹੂੰ ਨਹੀਂ ਨਹੀਂ, ਜਿਵੇਂ ਜਦੋਂ ਵੰਡੀ ਨਾ ਸਾਰੀ ਪੈਲੀ 750 ਕਿੱਲਾ, ਉਹਦੇ 'ਚ ਕੋਈ 10-12 ਕਿੱਲੇ ਪੈਲੀ ਲੋਕਾਂ ਨੇ ਜਿਵੇਂ ਰੱਖ ਲਈ ਵੈਸੇ ਹੀ ਬਚਤ ਆ।
ਹੂੰ ਹੂੰ
ਉਹ ਬਚਤ ਸਾਰਿਆਂ ਨੇ ਜਿਵੇਂ ਰੋਕ ਰੋਕ ਕੇ ਆਪ ਵੇਚ ਗਏ। ਜਿਹੜੇ ਰਾਜੂ ਸਿੰਘ ਆ, ਭਗਵਾਨ ਸਿੰਘ ਆ, ਮਾਲਾ ਸਿੰਘ ਆ, ਇਹਨਾਂ ਨੇ ਇੱਧਰ ਦੰਦੇ ਵਾਲੀ 'ਚ ਵੇਚੀ ਹੋਈ ਆ। ਜਿਹੜਾ ਭਗਵਾਨ ਸਿੰਘ ਆ, ਇਹਨੇ ਕਾਨੇ ਵਾਲੀ 'ਚ ਵੇਚੀ ਹੋਈ ਆ।
ਅੱਛਾ,
ਇਹ ਹੁਣ ਗੁਰਦੁਆਰੇ 'ਚ ਬਣੇ ਬੈਠੇ ਮੋਹਰੀ, ਇਹਨਾਂ ਕੋਲ ਆ ਗਈ ਪਾਵਰ। ਇੱਕ ਥੋੜਾ ਜਿਹਾ ਬਾਈ ਗਮਦੂਰ ਦਾ ਉਹਨਾਂ ਤੇ ਹੱਥ ਆਈ ਪੂਰਾ, ਇਹ ਉਹਨਾਂ ਦਾ ਪੂਰੀ ਸਪੋਰਟ ਕਰ ਰਹੇ ਆ।
ਠੀਕ ਹੈ। ਅੱਛਾ
ਤੇ ਪਰ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹਨਾਂ ਦਾ ਇਹ ਗੱਲ ਅਸੀਂ ਇਹਨੂੰ ਕਹਿੰਦੇ ਗਮਦੂਰ ਸਿੰਘ ਨੂੰ, ਇਹਦਾ ਸਟੈਟੀ 'ਚ ਕੋਈ ਹਿੱਸਾ ਨਹੀਂ, ਇਹਨਾਂ ਦਾ ਰੋਲ ਕੋਈ ਨਹੀਂ ਬਣਦਾ ਸਟੈਟੀ 'ਚ। ਇਹ ਸਾਡੀ ਸਟੈਟੀ ਜਿਹੜੀ ਆ, ਸਟੈਟੀ ਦਾ ਪ੍ਰਧਾਨ ਮਸਲਾ ਹੱਲ ਕਰ ਸਕਦਾ।
ਜੀ।
ਅਸੀਂ ਸਟੈਟੀ ਵਾਲਿਆਂ ਕੋਲ ਵੀ ਇਹ ਮਸਲਾ ਭੇਜਿਆ ਆ, ਨਾ ਹੀ ਇਹ ਥਾਣਾ ਕੋਈ ਕੁਛ ਕਰ ਸਕਦਾ।
ਹੂੰ
ਹਾਂਜੀ ਹਾਂਜੀ, ਸਟੈਟੀ ਦੇ ਆ।
ਬਿਲਕੁਲ, ਜਦੋਂ ਇਹ ਜ਼ਮੀਨ ਸਟੈਟੀ ਦੀ ਹੈ ਤਾਂ ਡੈਫੀਨੈਟਲੀ ਉਹੀ ਕਿਸੇ ਨੂੰ ਦੇ ਸਕਦੇ ਆ।
ਹਾਂ ਹਾਂ, ਸਟੈਟੀ ਨੇ ਸਾਨੂੰ ਇਹ ਗੱਲ ਕਹੀ ਆ, ਉਹ ਕਹਿੰਦੇ ਜਦੋਂ ਸਾਰਿਆਂ ਤੋਂ ਛਡਾਉਣਗੇ ਉਦੋਂ ਤੁਸੀਂ ਛੱਡ ਦਿਓ, ਤੁਹਾਡੇ ਤੋਂ ਵੀ ਅਸੀਂ ਛਡਾ ਲਾਂਗੇ।
ਉਹ ਕਹਿੰਦੇ ਸਾਨੂੰ ਤਾਂ ਸਾਈਨ ਕਰਕੇ ਦਿੱਤੇ ਆ ਜੀ।
ਉਹ ਸਾਈਨ ਤੁਸੀਂ ਵੇਖ ਲਓ, ਉਹਦੇ ਤੇ ਸਟੈਟੀ ਦੀ ਕਿਸੇ ਦੀ ਮੋਹਰ ਆ। ਜਿਹੜੇ ਉਦੋਂ ਪ੍ਰਧਾਨ ਸੀ ਸਟੈਟੀ ਦੇ ਸੁਲੱਖਣ ਸਿੰਘ, ਤੁਹਾਨੂੰ ਉਹਨਾਂ ਦਾ ਵੀ ਅਸੀਂ ਦਵਾ ਦਿਆਂਗੇ, ਉਹਨਾਂ ਤੋਂ ਪੁੱਛ ਲਓ ਜੇ, ਉਹਨਾਂ ਨਾਲ ਗੱਲ ਕਰਾ ਦਿਆਂ।
ਠੀਕ ਹੈ। ਉਸ ਸਮੇਂ ਜਿਹੜੇ ਪ੍ਰਧਾਨ ਸੀ, ਜਿਹੜੇ ਅੱਜ ਨੇ?
ਹਾਂਜੀ, ਅੱਜ ਵੀ ਜਿਹੜੇ ਉਹ ਵੀ ਇਹ ਗੱਲ ਕਹਿ ਰਹੇ, ਉਹ ਕਹਿੰਦੇ ਬਾਈ ਨਹੀਂ ਗੀ ਸਟੈਟੀ ਦੇ ਨਾ, ਉਹ ਗੁਰਦੁਆਰੇ ਨੇ ਮਤਾ ਪਾਇਆ ਆ ਆਪ ਹੀ ਮੈਂਬਰਾਂ ਨੇ, ਉਹ ਸਾਈਨ ਹੋਏ ਆ ਵੈਸੇ ਜਿਵੇਂ।
ਅੱਛਾ, ਫਿਰ ਤੁਹਾਡਾ ਜਿਹੜਾ ਇਹ ਰੌਲਾ ਹੈ ਵੀਰ, ਸਿੱਧੀ ਜੀ ਗੱਲ ਇਹ ਹੈ ਕਿ ਤੁਹਾਡਾ ਰੌਲਾ ਹੈ ਜਿਹੜਾ ਉਹ ਗੁਰਦੁਆਰਾ ਕਮੇਟੀ ਨਾਲ ਆ।
ਹਾਂਜੀ ਹਾਂਜੀ।
ਤੁਸੀਂ ਕਹਿੰਦੇ ਹੋ ਵੀ ਇਹ ਜ਼ਮੀਨ
ਨਹੀਂ ਨਹੀਂ, ਕਮੇਟੀ ਨਾਲ ਕੋਈ ਰੌਲਾ ਨਹੀਂ। ਇਹ ਜਿਵੇਂ ਸਾਡਾ ਰੌਲਾ ਇਹ ਬਣਾ ਰਹੇ ਜਰਨਲ ਤੇ ਐਸਸੀ ਦਾ ਟਾਰਗੇਟ ਕਰ ਰਹੇ ਆ, ਇਹੀ ਬਣਾ ਰਹੇ ਗਮਦੂਰ ਸਿੰਘ ਤੇ ਮਨਾਵੀ ਜੀ।
ਕੌਣ ਬਣਾ ਰਿਹਾ? ਹਾਂ, ਨਹੀਂ ਮਤਲਬ ਕਿਵੇਂ ਉਹਨਾਂ ਦਾ ਵੀ ਸਾਨੂੰ ਫਿਰ ਪੱਖ ਲੈਣਾ ਪਊਗਾ।
ਹਾਂਜੀ, ਹਾਂ ਹਾਂ, ਲੈ ਸਕਦੇ ਆ ਕੋਈ। ਉਹਨਾਂ ਨੇ ਖਾਲਾ ਜਦੋਂ ਢਵਾਇਆ, ਨਹੀਂ ਉਹਨਾਂ ਨੇ ਖਾਲਾ ਪਹਿਲਾਂ ਢਵਾਇਆ, ਖਾਲੇ ਦਾ ਰੌਲਾ ਹੀ ਪਿਆ ਸੀਗਾ ਕੋਈ, ਇਹਦਾ ਤਾਂ ਹੈ ਨਹੀਂ ਸੀ।
ਨਹੀਂ, ਜਿੰਨੇ ਤੁਸੀਂ ਨਾਮ ਗਣਾਈ ਜਾਓਗੇ। ਅੱਛਾ, ਕਿਹਨੇ ਢਾਇਆ ਤੁਹਾਡਾ ਖਾਲਾ?
ਇਹ ਖਾਲਾ ਇਹਨਾਂ ਨੇ ਜਿਹੜਾ ਘਰ ਆ, ਇਹਨਾਂ ਨੇ 85 ਕਰਮਾਂ ਇਹ ਲੰਮਾ ਹੁੰਦਾ ਸੀ ਧੂਰੀ ਖਾਲਾ, ਇਹ ਜੱਗਾ ਸਿੰਘ ਦੀ ਪੈਲੀ ਨੂੰ ਲੱਗਦਾ ਸੀ।
ਅੱਛਾ। ਹੂੰ
ਉਹਨਾਂ ਤੋਂ ਵੀ ਤੁਹਾਨੂੰ ਦੱਸ ਦਿਆਂਗੇ, ਉਹਨਾਂ ਦੀ ਵਾਰੀ ਵੀ ਇੱਥੇ ਲਿਖੀ ਹੋਈ ਆ।
ਅੱਛਾ,
ਤੇ ਇਦਾਂ ਕਰਕੇ ਉਹਨਾਂ ਨੇ ਪਹਿਲਾਂ ਇਹ ਖਾਲਾ ਢਾਤਾ।
ਕਿੰਨੇ ਕਿੰਨੇ ਘਰਾਂ ਦਾ ਖਾਲਾ ਸੀ ਉਹ? ਸਰਕਾਰੀ ਸੀ ਕਿ ਮਤਲਬ ਤੁਸੀਂ ਆਪਦੇ ਤੌਰ
ਇਹ ਜਿਵੇਂ ਸਟੈਟੀ ਦੀ ਆ, ਸਟੈਟੀ ਨੂੰ ਜਿਵੇਂ ਆ ਗਿਆ ਆਪਾਂ ਆਸਮੀ ਭਾਈਚਾਰੇ ਨਾਲ ਸਾਂਝਾ ਪਾ ਲਿਆ। ਜਿਹੜੇ ਇੱਧਰ ਸੀ ਘਰ ਉਹਨਾਂ ਨੇ ਅੱਧੀ ਪੈਲੀ ਦਿੱਤੀ, ਜਿਹੜੇ ਅਸੀਂ ਸੀ ਅਸੀਂ ਆਪਦੀ।
ਸਾਂਝਾ ਪਾਇਆ ਸੀ? ਅਸੀਂ ਅੱਧੀ ਦਿੱਤੀ।
ਇਹ ਇੱਕ ਘਰ ਨੇ ਢਾਹ ਲਿਆ ਇਹਨਾਂ ਨੇ, ਆਪਦੀ ਚਰ ਲਾ ਲਿਆ, ਸਾਨੂੰ ਕੁਛ ਨਹੀਂ ਦਿੱਤਾ ਜੀ।
ਠੀਕ ਹੈ, ਤੇ ਆਪਦੀ ਚ ਲਾ ਲਿਆ, ਤੁਹਾਨੂੰ ਨਹੀਂ ਦਿੱਤਾ।
ਅਸੀਂ ਕਿਹਾ ਜਾਂ ਅੱਧ ਸਾਡਾ ਵੀ ਬਣਦਾ।
ਹਾਂ
ਇਹਨਾਂ ਨੇ ਚੱਕ ਕੇ ਜਦੋਂ ਪੁਲਿਸ ਕਰਨ ਲੱਗੀ ਫੈਸਲਾ, ਚੱਕ ਕੇ ਇਹਨਾਂ ਨੇ ਆ ਕੇ ਪਿੰਡ 'ਚ ਭਰਥੂ ਪਤਾ ਕਿ ਇਹ ਪਹਿਲੀ ਗੁਰਦੁਆਰੇ ਨੱਪੀ ਜਾਂਦੇ ਆ ਤੇ ਇਹਨਾਂ ਨੇ ਮੁੱਦੇ ਨੂੰ ਹੋਰ ਪੱਖੀ ਲੈ ਆਂਦਾ।
ਹਾਂ, ਅੱਛਾ ਅੱਛਾ, ਠੀਕ ਹੈ।
ਹਾਂਜੀ
ਤੁਹਾਡੇ ਮਤਲਬ ਜਿਹੜੀ ਸਟੈਟੀ ਆ ਉਹਦੇ ਕੋਲ ਇਹਦੇ ਕਾਗਜ਼ ਹੈ ਤੇ ਸਟੈਟੀ ਹੀ ਫੈਸਲਾ ਕਰੂਗੀ।
ਹਾਂਜੀ, ਆ ਸਾਡੇ ਕੋਲ ਵੀ ਆਵੇ, ਤੁਹਾਨੂੰ ਸਟੈਟੀ ਦਾ ਅਸੀਂ ਦਿਖਾ ਦਿੰਨੇ ਇਹ।
ਹਾਂ, ਉਹ ਤਾਂ ਉਹ ਵੀ ਕਹਿ ਕੇ ਗਏ ਆ ਵੀ ਇਹ ਪੈਲੀ ਜਿਹੜੀ ਆ ਹਾਂ
ਹਾਂਜੀ, ਹਰੀਜਨ ਸਟੈਟੀ ਦੇ ਨਾਂ ਇਹ ਕਿਤੇ ਵੀ ਗੁਰਦੁਆਰੇ ਦੇ ਨਾਂ ਉਹਨਾਂ ਆਹ ਨੰਬਰ ਇਹਦੇ ਉਹ ਦਿਖਾ ਦੇਣ ਜੇ ਕਿਤੇ ਉਹਨਾਂ ਕੋਲ ਹੋਣ, ਹਨਾ।
ਠੀਕ ਹੈ। ਇਹ ਤਾਂ ਫਿਰ ਸਟੈਟੀ ਹੀ ਦੱਸੂਗੀ ਕਿ ਭਾਈ ਅਸੀਂ ਕਿਹਨੂੰ ਦੇਣੀ ਆ ਜਾਂ ਕਿਹਨੂੰ ਠੇਕੇ ਤੇ ਦੇਣੀ ਆ ਜਾਂ ਕਿਹਨੂੰ ਨਹੀਂ।
ਹਾਂਜੀ, ਹਾਂ,
ਇਹ ਗੱਲ ਵੀ ਕਹਿੰਦੇ ਹੋਈ ਸੀ ਵੀ ਮੈਂ 2 ਸਾਲ ਠੇਕਾ ਜਿਹੜਾ ਉਹ ਗੋਲਕ ਚ ਪਾਉਂਗਾ, ਉਦੋਂ ਬਾਅਦ ਚ ਪਾਇਆ ਨਹੀਂ ਗਿਆ।
ਨਹੀਂ ਨਹੀਂ, ਇਹ ਤਾਂ ਉਹਨਾਂ ਨੇ ਆਪਦੇ ਕੋਲ ਹੀ, ਇਹ ਅੱਜ ਜਿਹੜੀ ਉਹ ਲਿਖਤ ਲਈ ਫਿਰਦੇ ਨਾ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦਾ। ਅੱਜ ਤੋਂ 15 ਸਾਲ ਪਹਿਲਾਂ ਇਹਨਾਂ ਨੇ ਇਹ ਲਿਖਤ ਬਣਾ ਕੇ ਡੀਸੀ ਨੂੰ ਦਰਖਾਸਤ ਦਿੱਤੀ ਸੀ। ਉੱਥੇ ਡੀਸੀ ਨੇ ਮਾਲ ਵਿਭਾਗ ਨੂੰ ਇਹ ਦਰਖਾਸਤ ਭੇਜੀ। ਅਸੀਂ ਅੱਜ ਵੀ ਪਤਾ ਕਰਕੇ ਆਏ ਹਾਂ, ਉਹਨਾਂ ਨੇ ਮਾਲ ਵਿਭਾਗ ਨੇ ਵੀ ਇਹ ਖਾਰਜ ਕਰਕੇ ਭੇਜਤੀ ਕਿ ਗੁਰਦੁਆਰੇ ਪਹਿਲੀ ਨਹੀਂ ਗਈ, ਇਹਨੂੰ ਗਰੀਬ ਪਰਿਵਾਰ ਹੀ ਵਾਹ ਸਕਦੇ ਆ।
ਇਹਦਾ ਕੋਈ ਸਬੂਤ ਹੈ ਤੁਹਾਡੇ ਕੋਲ?
ਹਾਂਜੀ, ਉਹ ਤਾਂ ਹੁਣ ਫਿਰ ਅਸੀਂ ਕਢਾਵਾਂਗੇ ਨਾ। ਅੱਜ ਅਸੀਂ ਕਢਵਾਉਣ ਗਏ ਸੀ ਤੇ ਸਾਨੂੰ ਬਾਅਦ ਚ ਦੱਸਿਆ ਕਿਸੇ ਨੇ, ਅੱਜ ਕਹਿੰਦੇ ਕਬਜ਼ਾ ਕਰਨਾ ਹੈ ਪੈਲੀ ਤੇ।
ਅੱਛਾ, ਹਾਂ,
ਫਿਰ ਇੱਕ ਦਿਨ ਅੱਗੇ ਵੀ ਇਹ ਝੰਡੇ ਝੁੰਡੇ ਲੱਗ ਗਏ ਆ ਤੇ ਉਹਦੇ ਧੱਕੇ ਧੁੱਕੇ ਵੀ ਮਾਰ ਗਏ ਮੇਰੇ ਭਰਾ ਨੂੰ, ਉਹ ਥੋੜੇ ਲੀਵਰ ਦੇ ਪੇਸ਼ੈਂਟ ਆ।
ਅੱਛਾ, ਠੀਕ ਹੈ। ਅੱਛਾ,
ਅਸੀਂ ਥਾਣੇ 'ਚ ਦਰਖਾਸਤ ਵੀ ਦਿੱਤੀ ਹੋਈ ਆ, ਜਿਹਦੇ ਤੇ ਅਜੇ ਤਾਈਂ ਕੋਈ ਕਾਰਵਾਈ ਨਹੀਂ ਹੋਈਗੀ। ਤੇ ਇਹ ਝੋਨਾ ਵੀ ਅਸੀਂ ਲਾਇਆ, ਸਾਰਾ ਪਾਲਣ ਪੋਸ਼ਣ ਅਸੀਂ ਕਰ ਰਹੇ ਹਾਂ।
ਠੀਕ ਹੈ।
ਅਸੀਂ ਉਹਨਾਂ ਦਾ ਇਹ, ਹਾਂਜੀ, ਉਹਨਾਂ ਨੂੰ ਪੁੱਛੋ ਕੀ ਪ੍ਰੂਫ ਆ ਉਹਨਾਂ ਕੋਲ।
ਉਹ ਕਹਿੰਦੇ ਅਸੀਂ ਲਾ ਕੇ ਗਏ ਆ, ਉਹ ਕਹਿੰਦੇ ਅਸੀਂ ਲਾ ਕੇ ਗਏ, ਰੇਹ ਵੀ ਪਾ ਕੇ ਗਏ ਅੱਜ।
ਉਹ ਤਾਂ ਅੱਜ ਹੀ ਪਾ ਕੇ ਗਏ ਨਾ, ਉਹ ਤਾਂ ਉਹੀ ਆ ਨਾ, ਫਿਰ ਉਹ ਧੱਕੇ ਨਾਲ ਕਬਜ਼ਾ ਕਰ ਰਹੇ। ਝੋਨਾ ਅਸੀਂ ਲਾਇਆ, ਰੇਹ ਅਸੀਂ ਲਾਇਆ, ਕੱਲ ਤਾਲ ਕੱਢੀ ਜਾਂਦੀ ਤਾਂ ਹੀ ਉਹਨਾਂ ਨੂੰ ਕੱਲ ਹੋ ਗਿਆ ਇਹ। ਅਸੀਂ ਆਵੇ ਗੰਦ ਕੱਢ ਕੇ ਗਏ ਝੋਨੇ ਚੋਂ ਸਾਰਾ ਕੁਛ।
ਉਹ ਕਹਿੰਦੇ ਸਾਡੇ ਕੋਲ ਵੀਡੀਓ ਹੈ ਵੀ ਇਹ ਤਾਂ ਕੱਲੀ ਪਨੀਰੀ ਸਿੱਟ ਕੇ ਗਏ ਸੀ ਇੱਕ ਦਿਨ ਪਹਿਲਾਂ, ਫੇਰ ਅਸੀਂ ਅਗਲੇ ਦਿਨ ਝੋਨਾ ਲਾਇਆ।
ਅੱਛਾ, ਹੂੰ ਹੂੰ ਹੂੰ
ਇਹ ਗੱਲ ਜੋ ਰਿਕਾਰਡ ਹੋਈ ਹੈ, ਮੈਂ ਸਿਰਫ ਉਨੀ ਕੁ ਗੱਲ ਕਰੂੰ।
ਨਹੀਂ, ਜੇ ਆਪਾਂ ਜਿਨ੍ਹਾਂ ਨੇ ਸਾਡੇ ਨਾਲ ਝੋਨਾ ਲਵਾਇਆ ਆਪਾਂ ਉਹਨਾਂ ਦੀ ਡਿਬੇਟ ਕਰਾ ਦਿਆਂਗੇ, ਜਿਨ੍ਹਾਂ ਨੇ ਪੈਸੇ ਲੈ ਕੇ ਲਵਾਇਆ, ਹਨਾ।
ਨਹੀਂ, ਡਿਬੇਟ ਨੂੰ ਤਾਂ ਕਿਹੜਾ ਆਪਾਂ ਬੈਠੇ ਆ ਕਿਤੇ।
ਤੇ ਫਿਰ ਉਹੀ ਗੱਲ ਆ, ਉਹਦਾ ਕੱਲ ਨੂੰ ਕਹਿ ਦੇਣਗੇ ਇਹ ਇਹਨਾਂ ਦਾ ਘਰ ਵੀ ਅਸੀਂ ਗੁਰਦੁਆਰੇ ਨੂੰ ਦਿੱਤਾ, ਇਹ ਧੱਕੇ ਨਾਲ ਰਹੀ ਜਾਂਦੇ ਆ।
ਅੱਛਾ,
ਆਪਾਂ ਉਹਨਾਂ ਦਾ ਪੱਖ ਚਲੋ ਸਹੀ ਹੈ ਜਿਵੇਂ ਉਹ ਕਹੀ ਜਾਂਦੇ ਆ, ਪਰ ਅਸੀਂ ਇਹ ਗੱਲ ਕਹਿ ਰਹੇ ਹਾਂ ਅੱਜ ਵੀ ਕੈਮਰੇ ਦੇ ਸਾਹਮਣੇ, ਜੇ ਸਾਰੀ ਸਟੈਟੀ
ਮਤਲਬ ਤੁਸੀਂ ਵੀ ਇਹ ਕਹਿੰਦੇ ਹੋ ਵੀ ਜ਼ਮੀਨ ਇਹ ਨਾ ਗੁਰਦੁਆਰੇ ਦੀ ਹੈ ਨਾ ਤੁਹਾਡੀ ਹੈ, ਸਟੈਡੀ ਦੀ ਹੈ।
ਹਾਂ
ਜੇ ਤੁਸੀਂ ਇਹਨੂੰ ਠੇਕੇ ਤੇ ਵਾਹ ਰਹੇ ਹੋ ਤਾਂ।
ਠੇਕੇ ਤੇ ਨਹੀਂ, ਅਸੀਂ ਇਹ ਸਟੈਟੀ ਸਾਡੀ ਸ਼ੇਕ ਨਾਲ ਪਹਿਲੀ ਉਧਰ ਸੀ ਤੇ ਸਟੈਟੀ ਜਿਹੜੇ ਮੈਂਬਰਸ ਕਹਿੰਦੇ ਤੁਹਾਡੀ ਉਧਰ ਪਈ, ਚਲੋ ਤੁਸੀਂ ਇੱਧਰ ਵਾ ਲਓ।
ਅੱਛਾ,
ਉਧਰ ਜਿਵੇਂ ਵੇਚ ਵੂਚਤੀ ਲੋਕਾਂ ਨੇ ਸਾਡੀ ਪਹਿਲੀ, ਜਿਵੇਂ ਇਹ ਕਿਹੜਾ ਉਵੇਂ ਵੰਡੀ ਆ ਕੋਈ ਕਾਗਜ਼ਾਂ ਤੇ ਲਿਖ ਕੇ, ਤਾਂ ਜਿਵੇਂ ਜਿਵੇਂ ਕਬਜ਼ਾ ਕਰੀ ਗਏ ਉਵੇਂ ਉਵੇਂ ਹੋਈ ਗਿਆ ਜੀ।
ਨਹੀਂ, ਉਹ ਤੁਹਾਡੀ ਪੈਲੀ ਕਿਹਨੇ ਵੇਚਤੀ ਤੁਹਾਡੇ ਦਸਤਕਾਂ ਤੋਂ ਬਿਨਾਂ?
ਦਸਤਕ ਇਹਦੇ ਵੇਚ ਹੀ ਨਹੀਂ ਸਕਦਾ ਕੋਈ ਵੀ, ਇਹ ਝੂਠੀਆਂ ਸਾਰੀਆਂ ਵੇਚੀਆਂ ਗਈਆਂ, ਸਾਰੀ ਐਂ ਵੇਚੀ ਹੋਈ ਆ।
ਨਹੀਂ, ਐ ਪੈਲੀ ਆ ਅਕਸਰ, ਮਤਲਬ ਕੋਈ ਤਾਂ ਰੂਲ ਹੋਊਗਾ, ਚਾਹੇ ਜਿਵੇਂ ਹੁਣ ਇਹਨੂੰ ਐਂ ਚਾਹਵੇ ਤਾਂ ਫਿਰ ਗੁਰਦੁਆਰਾ ਖਰੀਦ ਲੈ ਅੱਜ ਜਾਂ ਮੈਂ ਖਰੀਦ ਲਾਂ।
ਹਾਂਜੀ, ਉਹ ਗੁਰਦੁਆਰੇ ਵਾਲੇ ਬਣਾਈ ਫਿਰਦੇ ਝੂਠੀ ਲਿਸਟ ਤੁਹਾਡੇ ਸਾਹਮਣੇ
ਨਹੀਂ, ਝੂਠੇ ਐ ਬਣਾਉਣ ਨਾਲ ਕੀ ਹੁੰਦਾ?
ਹੈ, ਤੁਸੀਂ ਆਹ ਵੇਖ ਲਓ।
ਗੱਲ ਤੇ ਕਾਗਜ਼ਾਂ ਦੀ ਹੁੰਦੀ ਹੈ।
ਹਾਂ, ਉਹ ਕਾਗਜ਼ਾਂ ਚ, ਹਾਂਜੀ,
ਨਹੀਂ, ਗੱਲ ਤਾਂ ਐ ਤੁਹਾਡੀ ਜੇ ਗੁਰਦੁਆਰੇ ਦੀ ਪੈਲੀ ਨਹੀਂ ਹੈ ਤੇ ਗੁਰਦੁਆਰਾ ਤੁਹਾਡੇ ਤੋਂ ਖੋਹ ਨਹੀਂ ਸਕਦਾ, ਫਿਰ ਤੁਹਾਡੀ ਪੈਲੀ ਕੋਈ ਕਿਵੇਂ ਖੋਹ ਕੇ ਲੈ ਗਿਆ?
ਹਾਂ ਹਾਂ, ਤੇ ਅਸੀਂ ਇਹ ਕੇਸ ਕੋਰਟ 'ਚ ਲਾਇਆ ਹੋਇਆ, ਉਹਨਾਂ ਨੂੰ ਕਿ ਕੋਰਟ 'ਚ ਆਉਣ ਸਾਡੇ ਨਾਲ, ਐ ਨਜਾਇਜ਼ ਕਬਜ਼ਾ ਨਾ ਕਰਨ, ਜਿਵੇਂ ਕੋਰਟ ਦਾ ਫੈਸਲਾ ਹੋਇਆ।
ਅੱਛਾ, ਇਹ ਵਾਲਾ ਕਿ ਤੁਹਾਡਾ ਸ਼ੇਖ ਨਾਲ ਵਾਲਾ?
ਨਹੀਂ, ਇਹ ਵਾਲਾ ਕੋਰਟ 'ਚ ਕੇਸ ਚੱਲੀ ਜਾਂਦਾ ਇਹ, ਜਿਵੇਂ ਕੋਰਟ ਦਾ ਫੈਸਲਾ ਉਹ ਅਸੀਂ ਮੰਨਣ ਨੂੰ ਮਨਜ਼ੂਰ ਆ। ਤੇ ਪਰ ਜਿਵੇਂ ਉਹ ਐਂ ਕਰਦੇ ਆ, ਕੱਲ ਨੂੰ ਸਾਡੇ ਕਿਸੇ ਵੀ ਜੀ ਨੂੰ ਕੁਝ ਹੁੰਦਾ, ਇਹਦੇ ਜ਼ਿੰਮੇਵਾਰ ਜਿਹੜੇ ਬੰਦੇ ਕਰਵਾ ਰਹੇ ਇਹ ਉਹ ਹੋਣਗੇ।
ਉਹ ਕਹਿੰਦੇ ਵੀ ਤੁਹਾਨੂੰ ਜਿਹੜੀ ਜ਼ਮੀਨ ਮਿਲੀ ਸੀ, ਚਾਹੇ 6 ਕਨਾਲਾਂ ਸੀ, ਚਾਹੇ ਵੱਧ ਜਿੰਨੀਆਂ ਵੀ ਸੀ, ਤੁਸੀਂ ਆਪਦੀਆਂ ਵੇਚਤੀਆਂ, ਹੁਣ ਜਿਹੜੀ ਬਾਕੀ ਬਚੀ ਆ ਉੱਥੇ ਰਹਿ ਗਈ ਆ, ਹਨਾ?
ਹਾਂਜੀ, ਹੂੰ ਹੂੰ
ਪਹਿਲਾਂ ਤੁਸੀਂ ਵੇਚੀਆਂ, ਫਿਰ ਤੁਸੀਂ ਕਿਹਾ।
ਅਸੀਂ ਨਹੀਂ ਵੇਚੀ, ਉਹ ਉਹਨਾਂ ਨੇ ਲੋਕਾਂ ਨੇ ਵੇਚੀ ਜਿਹੜੇ ਹੁਣ ਪ੍ਰਧਾਨ ਬਣੇ ਫਿਰਦੇ ਨਾ ਗੁਰਦੁਆਰੇ ਦੇ,
ਅੱਛਾ, ਤੁਸੀਂ ਆਪ ਹੀ ਕਹੀ ਜਾਂਦੇ ਹੋ ਨਾ ਵੀ ਸਾਡੀਆਂ 6 ਕਨਾਲਾਂ ਕਿਸੇ ਨੇ ਵੇਚਤੀਆਂ,
ਕਿਸੇ ਨੇ ਵੇਚਤੀਆਂ। ਅਸੀਂ ਕਹੀ ਜਾਂਦੇ ਉਧਰ ਸਾਂਝੀ ਪਈ ਸੀ ਜਿਹੜੀ ਬੱਚਤ ਦੰਦਿਆਲੀ 'ਚ, ਉਧਰ 10-12 ਕਿੱਲੇ।
ਮਤਲਬ ਸਾਂਝਾ ਖਾਤਾ ਹੋਊਗਾ ਤੁਹਾਡਾ, ਸਾਂਝੇ ਖਾਤੇ ਚੋਂ ਤੁਹਾਡੇ ਸਾਈਨਾਂ ਬਿਨਾਂ ਤਾਂ ਫਿਰ ਵੀ ਨਹੀਂ ਵੇਚ ਸਕਦੀ।
ਹਾਂ, ਸਾਂਝਾ ਖਾਤਾ, ਸਾਂਝੇ ਖਾਤੇ 'ਚ ਉਹ ਨਜਾਇਜ਼ ਹੀ ਵੇਚ ਗਏ ਨਾ, ਉਹੀ ਤਾਂ ਅਸੀਂ ਸਟੈਡੀ ਨੂੰ ਕਹਿ ਰਹੇ ਜਾਂ ਤਾਂ ਸਾਨੂੰ ਦਵਾਓ।
ਤੁਸੀਂ ਉਦੋਂ ਦਾ ਵੀ ਲਾਇਆ ਹੋਇਆ ਕੋਈ ਕੇਸ ਉਸ ਵੇਲੇ?
ਉਹ ਅਸੀਂ ਫਿਰ ਉਹ ਸਟੈਡੀ ਦਾ ਜਿਹੜਾ ਪ੍ਰਧਾਨ ਸੀ ਉਹ ਕਹਿੰਦਾ ਤੁਸੀਂ ਇਹ ਰੋਕ ਲਓ, 3 ਕਨਾਲਾਂ ਸੀਗਾ ਬੁੱਗਰ ਸਿੰਘ।
ਤੁਸੀਂ ਕਹਿਣਾ ਸੀ ਨਾ ਵੀ ਭਾਈ ਸਾਨੂੰ ਤਾਂ ਸਾਡੀ ਦਵਾਓ, 4 ਦਿਨਾਂ ਨੂੰ ਇੱਥੇ ਆ ਕੇ।
ਹਾਂਜੀ, ਇਹ ਵੀ ਸਾਡੀ ਸਟੈਡੀ ਜਿਹੜੀ ਸਾਰੀ ਹਰੀਜਨ ਸਟੈਡੀ ਹੈ ਜੀ, ਹਰੀਜਨਾਂ ਦੀ ਆ, ਜਿੱਥੇ ਮਰਜ਼ੀ ਇਹ ਕਿਹੜਾ ਹੁਣ ਸਾਡੇ ਨਾਂ ਜਿਹੜੀ ਉਹ ਉਧਰ ਆ, ਕਿਸੇ ਦੇ ਨਾਂ ਨਹੀਂ ਇਹ ਸਾਰੀ ਸਟੈਡੀ ਦੇ ਭਾਈਵਾਲ, ਇਹ ਸਾਂਝੀ ਖੇਤੀ ਆ।
ਅੱਛਾ ਅੱਛਾ, ਠੀਕ ਹੈ, ਮਤਲਬ ਸਾਰੇ
ਹਾਂਜੀ, ਇਹ ਤਾਂ ਜਿਵੇਂ ਹੁਣ ਕਹਿ ਦਈਏ ਆਪਾਂ ਲੋਕ ਜਿਵੇਂ ਜਰਨਲ ਜਿਹੜੇ ਉਹਨਾਂ ਨੂੰ ਐ ਸਾਡੇ ਤੋਂ ਖੋਹੀਆਂ ਜਾਣੀਆਂ ਪੈਲੀਆਂ ਇਹ, ਕਿਉਂਕਿ ਜਰਨਲ ਇਹਨੂੰ ਲੈ ਨਹੀਂ ਸਕਦਾ ਜੀ, ਜਰਨਲ ਕੋਲ ਕੋਈ ਅਧਿਕਾਰ ਨਹੀਂ ਇਹਨੂੰ ਲੈਣ ਦਾ। ਜਿੰਨਾ ਇਹ ਸਾਰਾ ਟਾਕਾ ਜਰਨਲ ਕੋਲ ਆ, ਇਕੱਲੇ ਐਸੀ ਅਸੀਂ ਰਹਿ ਗਏ, ਇਸ ਕਰਕੇ ਤੰਗ ਪਰੇਸ਼ਾਨ ਕਰੀ ਜਾਂਦੇ। ਜਿਹੜਾ ਗਮਦੂਰ ਸਿੰਘ ਆ, ਇਹ ਮਨਾਵੀਆਂ ਦਾ ਖਾਸ ਬੰਦਾ, ਇਹਨੇ ਸਾਰਾ ਇਹ ਮੁੱਦਾ ਭੜਕਾਇਆ ਹੋਇਆ ਮਨਾਵੀਆਂ ਦਾ ਇੱਥੇ ਗੁਰਜੀਤ ਸਿੰਘ ਮਨਾਵਾ ਜਿੰਨਾਂ ਦਾ, ਜਿਹੜੇ ਸਾਨੂੰ ਤੰਗ ਪਰੇਸ਼ਾਨ ਕਰਦੇ ਪੈਲੀ ਵੇਚਣ ਲਈ।
ਕਿੰਨਾ ਦਾ?
ਜਿਹੜੀ ਆਹ 4 ਕਨਾਲ ਇਹ ਵੀ ਇਹ ਛਡਾਉਣ ਸਾਰੇ, ਜਿੰਨੇ ਆਪਣਾ ਗੁਰਦੁਆਰੇ ਨੂੰ ਜੇ ਦੇਣੀ ਆ, ਆਪਾਂ ਕਿੰਨੀ ਪਹਿਲੀ ਸਟੱਡੀ ਦੀ ਆਪਣੇ ਕੋਲ ਸਾਂਝੀ ਪਈ ਆ, ਹਜੇ ਵੀ ਲੋਕੀ ਵਾਹੀ ਜਾਂਦੇ ਆ, ਆਪਾਂ ਸਾਰਿਆਂ ਤੋਂ ਛਡਵਾਈਏ।
ਹਾਂ, ਹੂੰ ਹੂੰ
ਐ ਨਹੀਂ ਮਤਾ ਗੁਰਦੁਆਰੇ ਨੇ ਪਾਇਆ, ਜੇ ਆਪਾਂ ਅੱਜ ਵੀ ਮਤਾ ਪਾ ਸਕਦੇ ਵੀ ਜਿੰਨੀ ਸਾਂਝੀ ਪੈਲੀ ਆਪਣੀ ਸਾਰੀ ਛਡਾਉਣੇ ਆ, ਜਾਂ ਜਿਹਨੇ ਵੇਚਤੀ ਉਹ ਪੈਸੇ ਭਰੇ ਉਸ ਪੈਲੀ ਦੇ।
ਹੂੰ ਨਹੀਂ, ਜਿਹੜੇ ਅੱਜ ਬੰਦੇ ਆਏ ਸੀ, ਤੁਸੀਂ ਇਹ ਨਾ ਕਿਹੋ ਵੀ ਹਾਂ ਇਹ ਤਾਂ ਆਪੋਜੀਟ ਹੋ ਗਿਆ, ਉਹਦੇ ਚ ਜਿੰਨੇ ਵੀ ਮੁੰਡੇ ਆਏ ਸੀ ਉਹ ਸਾਰੇ ਮਤਲਬ ਤੁਹਾਡੀ ਹੀ ਕਮਿਊਨਿਟੀ ਦੇ ਮੁੰਡੇ ਸੀ, ਜਨਰਲ ਉਹ ਚ ਹੈ ਨਹੀਂ ਸੀ, ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਇੱਕ ਦੋ ਪੰਚਾਇਤ ਦੇ ਸੀ?
ਤੇ ਹਾਂਜੀ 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 ਨਹੀਂ ਨਹੀਂ, ਹੂੰ ਹੂੰ ਉਹਨਾਂ ਨੂੰ ਫਿਰ ਜਰਨਲ ਹੈ ਉਹਨਾਂ ਨੂੰ, ਉਹ ਉਹਨਾਂ ਨੇ, ਹਾਂਜੀ, ਉਹਨਾਂ ਨੇ ਮੁੱਦਾ ਬਣਾਤਾ ਨਾ ਉਹਦਾ ਗੁਰਦੁਆਰਾ ਸਾਹਿਬ ਦਾ, ਉਹ ਤਾਂ ਕਰਕੇ ਜੇ ਅਸੀਂ ਉਹਨਾਂ ਬੰਦਿਆਂ ਨੂੰ ਦੱਸਦੇ ਗੱਲ, ਉਹ ਸਾਡੇ ਪੱਖ ਕਰਦੇ, ਕਹਿੰਦੇ ਹਾਂ ਬਈ ਸਹੀ ਆ, ਜਿੰਨੇ ਬੰਦੇ ਆਉਂਦੇ ਉਹਨਾਂ ਨੇ ਕੀਤੇ ਹੋਈ ਸਾਰੇ ਨਾ।
ਮਤਲਬ ਤੁਸੀਂ ਗੱਲ ਕੀਤੀ ਨਹੀਂ ਉਹਨਾਂ ਨਾਲ ਹਜੇ? ਅੱਛਾ,
ਇਹ 3-4 ਬੰਦੇ ਆ ਜਿਹੜੇ ਮੁੱਦਾ ਭੜਕਾਈ ਜਾਂਦੇ ਆ, ਉਹ ਲੋਕਾਂ ਨੂੰ ਆਵਾਜ਼ ਜਦੋਂ ਦੇ ਦਿੰਦੇ ਗੁਰਦੁਆਰੇ, ਉਹ ਫਿਰ ਆ ਜਾਂਦੇ ਲੋਕ ਇਕੱਠੇ ਹੋ ਕੇ ਜੀ।
ਹੂੰ, ਅੱਛਾ,
ਅਸੀਂ ਸਾਰਿਆਂ ਨੂੰ ਇਹ ਗੱਲ ਹੀ ਕਹਿ ਰਹੇ ਬਾਈ, ਤੁਸੀਂ ਇਹ ਸਟੈਟੀ ਆ ਜਿਹੜੀ ਸਾਰਿਆਂ ਤੋਂ ਛਡਵਾਓ, ਜਿੰਨਾ ਜਰਨਲ ਕਿੰਨੇ ਨੱਪੀ ਬੈਠੇ ਆ ਇੱਥੇ ਛੱਪੜ ਸਾਡਾ, ਉਹ ਇੱਥੇ ਪਤਾ ਨਹੀਂ ਜੱਟਾ ਥੱਲੇ ਕਿੰਨੀ 2-2.5 ਕਿੱਲੇ ਪਹਿਲੀ ਆ, ਅਸੀਂ ਕਿਹਾ ਉਹ ਵੀ ਆਪਾਂ ਕਢਵਾਈਏ ਇੱਕ ਸਟੈਟੀ ਦੀ।
ਕੀ ਕੌਣ ਨੱਪੀ ਬੈਠਾ ਹੈ, ਕੀ ਨਾਮ ਹੈ?
ਨਾਮ ਤਾਂ ਨਹੀਂ ਮੈਨੂੰ ਪਤਾ ਉਧਰ ਜਿਹੜੇ ਹੈਗੇ ਆ ਪਹਿਲੀ।
ਨਹੀਂ ਆਈ ਤੁਸੀਂ ਮਤਲਬ ਪਤਾ ਤਾਂ ਹੋਊਗਾ ਹੀ, ਫੇਰ ਹੀ ਤੁਸੀਂ ਕਹਿ ਰਹੇ ਹੋ।
ਹਾਂਜੀ, ਉਧਰ ਉਹਦਾ ਸਾਰਿਆਂ ਨੂੰ ਪਤਾ ਜੀ ਜਿਹੜੇ ਉਧਰ ਹੈਗੇ ਆ ਛੱਪੜ।
ਮੈਨੂੰ ਤਾਂ ਨਹੀਂ ਨਾ ਪਤਾ ਬਈ, ਨਾ ਸਾਡੇ ਦਰਸ਼ਕਾਂ ਨੂੰ ਨਹੀਂ ਪਤਾ।
ਨਹੀਂ ਤੁਹਾਨੂੰ ਨਹੀਂ ਪਤਾ ਕਿ ਅਸੀਂ ਦਕਸ਼ਨ ਦਾ ਸਾਨੂੰ ਕੋਈ ਨਹੀਂ, ਪਰ ਅਸੀਂ ਇਹ ਕਹਿੰਦੇ ਆ ਇੱਕੇ ਵਾਰੀ ਆਪਣੀ ਪੈਲੀ ਦੀ ਜਿਹੜੀ ਸਟੈਟੀ ਆ, ਇਹ ਸਟੈਟੀ ਕੋਲ ਮਸਲਾ ਜਾਣਾ ਚਾਹੀਦਾ, ਜੋ ਪ੍ਰਧਾਨ ਸਾਹਿਬ ਦਾ ਫੈਸਲਾ ਹੋਊਗਾ ਜਾਂ ਸਾਡੇ ਲੋਕਾਂ ਦਾ, ਉਹਦੇ 'ਚ ਅਸੀਂ ਕਹਿੰਦੇ ਜਰਨਲ ਨੂੰ ਕਿਸੇ ਨੂੰ ਨਹੀਂ ਆਉਣਾ ਚਾਹੀਦਾ, ਇਹ ਅਪੀਲ ਕਰਦੇ ਹਾਂ ਅਸੀਂ।
ਹੂੰ ਹੂੰ
ਤੇ ਇਹ ਜੋ ਸਾਡੀ ਭਾਈਚਾਰਕ ਸਾਂਝ ਆ, ਇਹਨੂੰ ਨਾ ਖਰਾਬ ਕੀਤਾ ਜਾਵੇ।
ਹੂੰ ਜਿਵੇਂ ਜੀ ਆਪਾਂ ਮਤਲਬ ਗੱਲ ਕੀਤੀ ਹੁਣ, ਉਹ ਕਹਿੰਦੇ ਵੀ ਸਾਡੇ ਕੋਲ ਰਿਟਰਨ 'ਚ ਕੁਛ ਨਹੀਂ ਆ, ਸਿਰਫ ਇਹ ਸਾਰੀ ਪ੍ਰਾਪਰਟੀ ਸਾਡੇ ਕੋਲ ਆ, ਸਟੈਟੀ ਕੋਲ ਆ, ਨਾ ਇਹਦੇ ਤੇ ਮਤਲਬ ਗੁਰਦੁਆਰੇ ਦੀ ਮਾਲਕੀ ਆ ਨਾ ਤੁਹਾਡੀ ਆ, ਸਟੈਟੀ ਦੀ ਹੀ ਮਾਲਕੀ ਆ।
ਹਾਂਜੀ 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 ਹਾਂ ਹਾਂਜੀ ਸਟੈਟੀ ਦੀ ਮਾਲਕ।
ਤੇ ਉਹਨਾਂ ਨੇ ਇਹ ਨਹੀਂ ਕਲੀਅਰ ਕੀਤਾ ਵੀ ਇਹ ਕਿਹਨੂੰ ਦੇਣੀ ਆ, ਇਹ ਉਹਨਾਂ ਨੇ ਕਲੀਅਰ ਨਹੀਂ ਕੀਤਾ। ਹਾਲਾਂਕਿ ਉਹਨਾਂ ਨੇ ਇੱਕ ਨੰਬਰ ਦਿੱਤਾ ਸਾਨੂੰ, ਅਸੀਂ ਉਹਦੇ ਤੇ ਗੱਲ ਕਰਾਂਗੇ ਜਾਂ ਉਹਨਾਂ ਨੂੰ ਮਿਲਾਂਗੇ ਸਟੈਟੀ ਦੇ ਪ੍ਰਧਾਨ ਉਹਨਾਂ ਨੂੰ, ਜਦੋਂ ਮਿਲੇ ਤਾਂ ਫਿਰ ਡੈਫੀਨੇਟਲੀ ਉਹ ਦੱਸਣਗੇ।
ਹਾਂਜੀ ਹਾਂਜੀ ਹਾਂਜੀ
ਪਰ ਤੁਹਾਡੇ ਕੋਲ ਕੋਈ ਇਹੋ ਜਿਹਾ ਮਤਾ, ਕੋਈ ਇਹੋ ਜਿਹੀ ਲਿਖਤ ਹੈ ਜਿਹਦੇ ਬਿਹਾਫ ਤੇ
ਹਾਂਜੀ। ਹੁਣ ਇਸ ਗੱਲ ਤੋਂ ਤਾਂ ਸਾਬਤ ਹੁੰਦਾ ਨਾ ਗੁਰਦੁਆਰੇ ਵਾਲੇ ਸਾਡੇ ਨਾਲ ਨਜਾਇਜ਼ ਧੱਕਾ ਕਰ ਰਹੇ ਆ। ਤੁਹਾਨੂੰ ਸਟੈਟੀ ਨੇ ਦੱਸ ਹੀ ਦਿੱਤਾ ਨਾ, ਇਹ ਗੁਰਦੁਆਰੇ ਵਾਲੇ ਆਪਦੀ ਮਿਲੀ ਭੁਗਤ ਨਾਲ ਇਹ ਜਿਹੜੇ ਜਰਨਲ ਪਰਿਵਾਰਾਂ ਨਾਲ ਰਲ ਕੇ ਤਿੰਨ ਚਾਰ ਬੰਦੇ ਆ, ਇਹ ਨਜਾਇਜ਼ ਹੀ ਸਾਡੇ ਨਾਲ ਧੱਕਾ ਕਰ ਰਹੇ ਆ। ਅਸੀਂ ਸਾਰੇ ਪਿੰਡ ਨੂੰ ਇਹ ਗੱਲ ਕਹੀ ਹੋਈ ਆ, ਜਿੰਨੀ ਆਪਣੀ ਸਟੈਟੀ ਆ, ਜੇ ਆਪਾਂ ਸਾਰੀ ਕਢਵਾਈਏ, ਆਪਾਂ ਕਢਾ ਕੇ ਗੁਰਦੁਆਰੇ ਨੂੰ ਕੋਈ 20-25 ਕਿੱਲੇ ਦੇਈਏ ਤਿੰਨਾਂ ਕਨਾਲ ਨਾਲ।
ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਨੇ ਜਾਂ ਜਿਹੜੇ ਵੀ ਬੰਦੇ ਨੇ, ਉਹ ਜਰਨਲ ਨੇ?
ਹਾਂਜੀ ਹਾਂਜੀ। ਨਹੀਂ, ਉਹ ਤਾਂ ਐਸਸੀ ਆ ਤੇ ਪਰ ਉਹਨਾਂ ਨੂੰ
ਫਿਰ ਤੁਸੀਂ ਇਹਨੂੰ ਜਰਨਲ ਦਾ ਤੇ ਐਸਸੀ ਦਾ ਮੁੱਦਾ ਨਾ ਬਣਾਓ।
ਇਹ ਜਰਨਲ ਐਸਸੀ ਦਾ ਮੁੱਦਾ ਇਹਨਾਂ ਨੇ ਬਣਾਇਆ ਨਾ, ਪਹਿਲਾਂ ਸਾਡਾ ਰੌਲਾ ਹੀ ਜਰਨਲ ਨਾਲ ਸੀ।
ਤੁਸੀਂ ਆਪਦੇ ਬੰਦਿਆਂ, ਮੇਰੀ ਗੱਲ ਸੁਣੋ, ਉਹ ਬੰਦੇ ਤੁਹਾਡੇ ਹੀ ਆ ਜਿਨ੍ਹਾਂ ਨਾਲ ਤੁਹਾਡਾ ਰੌਲਾ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਹੀ ਆ।
ਹਾਂਜੀ ਹਾਂਜੀ, ਉਹਨਾਂ ਨੂੰ ਬਣਵਾਤਾ ਨਾ, ਉਹਨਾਂ ਨੇ ਸਾਡੀ ਉਲਟੀ ਧਿਰ ਬਣਾਤਾ। ਹੈ ਤਾਂ ਸਾਡੇ ਭੈਣ ਭਰਾ ਹੀ ਉਹ, ਅਸੀਂ ਐ ਨਹੀਂ ਕਹਿੰਦੇ।
ਤੁਹਾਡੇ ਕੋਲ ਕੋਈ ਇਸ ਗੱਲ ਦਾ ਪ੍ਰੂਫ ਹੈ ਵੀ ਮਤਲਬ ਉਹਨਾਂ ਨੇ ਜਰਨਲ ਨੇ ਭਟਕਾਇਆ ਜਾਂ ਭਟਕਾਇਆ ਮਤਲਬ ਬਹੁਤ?
ਹਾਂਜੀ, ਪ੍ਰੂਫ ਤੁਹਾਡੇ ਸਾਹਮਣੇ ਹੀ ਆ ਜੀ, ਵੇਖ ਲਓ, ਗਮਦੂਰ ਸਿੰਘ ਤਾਂ ਹੀ ਨਾਲ ਫਿਰਦੇ ਆ, ਹਨਾ?
ਉਹ ਤਾਂ ਤੁਹਾਡੇ ਨਾਲ ਵੀ ਆਇਆ ਹੈ।
ਨਹੀਂ, ਸਾਡੇ ਨਾਲ ਨਹੀਂ ਆਏ ਉਹ, ਉਹਨਾਂ ਨਾਲ ਆਏ ਹੋਏ ਆ। ਉਹਨਾਂ ਦੀ ਜੀਪ ਆਈ ਉਹਦੇ ਝੰਡੇ ਲਾਉਣ ਵੀ ਉਹਨਾਂ ਦੀ ਜੀਪ ਆਈ ਆ। ਮੈਂ ਅੱਜ ਵੀ ਇਹ ਗੱਲ ਕਹਿੰਦਾ, ਇਸ ਸਾਰਾ ਜੋ ਗੁਰਜੀਤ ਮਨਾਂਗਾ।
ਨਹੀਂ ਦੇਖੋ, ਇੱਕ ਬੰਦਾ ਚਲੋ ਮੰਨ ਲਿਆ ਵੀ ਇੱਕ ਬੰਦਾ ਹੈਗਾ ਉਹਨਾਂ ਨਾਲ, ਮੈਂ ਐਗਰੀ ਹਾਂ ਇਸ ਗੱਲ ਨਾਲ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ।
ਆਪਾਂ ਇਹਨੂੰ ਇਹਦੇ ਨਾਲ ਸਾਰੀ ਕਮਿਊਨਿਟੀ ਨੂੰ ਨਹੀਂ ਬਾਈ ਟਾਰਗੇਟ
ਇਹ ਤੁਸੀਂ ਪਿੰਡ ਤੋਂ ਵੀ ਪੁੱਛ ਸਕਦੇ ਕਿਹਦਾ ਬੰਦਾ ਇਹ, ਜੋ ਮਨਾਵੀਆਂ ਪਰਿਵਾਰ ਉਹਨਾਂ ਦਾ ਹੀ ਬੰਦਾ।
ਨਹੀਂ, ਆਪਾਂ ਮੰਨਦੇ ਆ।
ਹਾਂਜੀ, ਉਹਨਾਂ ਨਾਲ ਹੀ ਮੇਨ ਰੋਲ ਆ ਸਾਡਾ।
ਹੁਣ ਦੇਖੋ ਮੈਂ ਵੀ ਚਲੋ ਮੰਨ ਲਓ ਮੈਂ ਵੀ ਜਨਰਲ ਕਮਿਊਨਿਟੀ ਤੋਂ ਆ, ਪਰ ਮੈਂ ਆਈ ਕਿਹਨਾਂ ਨਾਲ ਆ?
ਹਾਂਜੀ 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 ਹਾਂਜੀ
ਜਿਹੜੇ ਪਹਿਲਾਂ ਇੱਥੇ ਗੱਲ ਕਰ ਰਹੇ ਸੀ ਮੇਰੇ ਨਾਲ ਕੈਮਰੇ ਤੇ, ਉਹ ਵੀ ਤੁਹਾਡੇ ਹੀ ਬੰਦੇ ਸੀ, ਤੇ ਤੁਹਾਡੇ ਨਾਲ ਕਰ ਰਹੀ ਆ ਉਹ ਵੀ ਤੁਸੀਂ ਹੋ, ਤੇ ਜਿਨ੍ਹਾਂ ਨਾਲ ਫੋਨ ਤੇ ਕੀਤੀ ਆ ਉਹ ਵੀ ਤੁਹਾਡੇ ਹੀ ਆ।
ਹਾਂਜੀ ਹਾਂਜੀ ਬਰਾਬਰ ਹਾਂ ਹਾਂਜੀ।
ਪਰ ਮੈਨੂੰ ਇਹ ਹੁੰਦਾ ਹੈ ਕਿ ਜਿਹੜੀ ਗੱਲ ਤੁਹਾਡੀ ਹੈ, ਤੁਹਾਡਾ ਰੌਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਹੈ।
ਹੂੰ ਹੂੰ ਉਹ ਉਹਨਾਂ ਨਾਲ ਤਾਂ ਅਸੀਂ ਬਹੁਤ ਵਾਰੀ ਗੱਲ ਵੀ ਕੀਤੀ, ਸਾਰੇ ਆਪਦੇ ਭੈਣ ਭਰਾ ਸੀ ਕਿ ਆਪਾਂ ਇਕੱਠੇ ਹੋ ਕੇ ਸਾਰੇ ਇਹ ਮਸਲੇ ਨੂੰ ਹੱਲ ਕਰਾਂਗੇ। ਇਹਦੇ 'ਚ ਜਰਨਲ ਨੂੰ ਜੇ ਉਹ ਆਪਣਾ ਖਾਲਾ ਮੇਨ ਮੁੱਦਾ ਖਾਲੇ ਦਾ, ਉਹ ਖਾਲਾ ਨਹੀਂ ਉਹ ਪੈਣ ਦਿੰਦੇ ਸਾਨੂੰ, ਐ ਜਿਹੜਾ ਸਾਡਾ ਖਾਲੇ 'ਚ ਹਿੱਸਾ ਬਣਦਾ।
ਮੇਰੀ ਗੱਲ ਸੁਣੋ, ਹਮੇਸ਼ਾ ਕਦੇ ਵੀ ਬਈ ਮਤਲਬ ਚਲੋ ਮੈਂ ਤੁਹਾਨੂੰ ਸਮਝਾ ਨਹੀਂ ਸਕਦੀ ਹਨਾ, ਮੈਂ ਮੰਨਦੀ ਆ ਵੀ ਠੀਕ ਆ ਬਈ ਤੁਹਾਡੀਆਂ ਤਿੰਨ ਕਨਾਲਾਂ ਤੁਸੀਂ ਵਾਹੁੰਦੇ ਹੋ ਇੰਨੇ ਚਿਰ 'ਚ, ਜਾਂ ਤੁਹਾਨੂੰ ਸਟੈਟੀ ਨੇ ਕਿਹਾ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਵੀ ਕਿਹਾ, ਦੋ ਚਾਰ ਬੰਦੇ ਜੇ ਜੱਟ ਕਮਿਊਨਿਟੀ ਨੂੰ ਬਿਲੋਂਗ ਕਰਦੇ ਆ ਤੇ ਉਹ ਤੁਹਾਡੇ ਖੇਤ ਦੇ ਗੁਆਂਢੀ ਆ, ਤੁਸੀਂ ਇਹਨੂੰ ਜਰਨਲ ਵਰਸਸ ਐਸਸੀ ਨਹੀਂ ਬਣਾ ਸਕਦੇ।
ਹਾਂਜੀ ਹਾਂਜੀ। ਹੂੰ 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 ਹਾਂਜੀ ਹਾਂਜੀ।
ਦੋ ਚਾਰ ਬੰਦੇ ਹੋ ਸਕਦੇ ਆ, ਸਾਰਾ ਪਿੰਡ ਹੈ ਤਾਂ ਦੱਸੋ।
ਸਾਰਾ ਪਿੰਡ ਨਹੀਂ, ਅਸੀਂ ਵੀ ਦੋ ਚਾਰ ਬੰਦੇ ਕਹਿ ਰਹੇ ਆ ਉਹ।
ਹਾਂ, ਫਿਰ ਤੁਸੀਂ ਇਹ ਕਹੋ ਨਾ ਵੀ ਗਮਦੂਰ ਸਿੰਘ ਜਾਂ ਫਲਾਨਾ ਸਿੰਘ।
ਹਾਂਜੀ ਹਾਂਜੀ, ਗੁਰਜੀਤ ਮਨਾਵਾ ਜਿਵੇਂ ਆ, ਤੇ ਕੁਝ ਹੋਰ ਵਿੱਚੋਂ ਬੰਦੇ ਸੀ ਉੱਦੇ ਗਏ ਥਾਣੇ 'ਚ ਜਿਹੜੇ ਜੋ ਆਪਦੇ ਕਿਸਾਨ ਯੂਨੀਅਨ ਵਾਲੇ ਕਹਿੰਦੇ ਅਸੀਂ ਬਣੇ ਆ।
ਹਾਂ ਠੀਕ ਹੈ ਜੀ। ਹਾਂ
ਤੇ ਅਸੀਂ ਤਾਂ ਇਹ ਵੀ ਆ, ਜੇ ਕਿਸਾਨ ਯੂਨੀਅਨ ਨਾਲ ਸੱਚ ਜੋ ਸੱਚ ਆ ਸੱਚ ਨਾਲ ਚੱਲੇ, ਹਨਾ ਜੀ।
ਹਾਂ ਬਿਲਕੁਲ।
ਜੇ ਤੁਸੀਂ ਹੁਣ ਸੁਣ ਹੀ ਲਿਆ ਸਟੈਟੀ ਤੋਂ, ਉਹਨਾਂ ਨੇ ਦੱਸਤਾ ਇਹ ਕਿਸੇ ਦੇ ਨਾਂ ਨਹੀਂ, ਇਹ ਸਟੈਟੀ ਦੇ ਨਾਂ ਹੀ ਆ।
ਅਸੀਂ ਖੁਦ ਨਹੀਂ ਸਟੱਡੀ ਦੇ ਨਾਲ ਉਹ ਤਾਂ ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਨਾ, ਮੈਂ ਵੀ ਕਹਿ ਰਹੀ ਹਾਂ ਬੀਬੀ ਇਹਦੇ ਤੇ ਹੱਕ ਉਹਨਾਂ ਦਾ ਹੈ।
ਹਾਂਜੀ ਹਾਂਜੀ। ਨਹੀਂ, ਪਹਿਲਾਂ ਤਾਂ ਤੁਸੀਂ ਕਹੀ ਜਾਂਦੇ ਸੀ ਗੁਰਦੁਆਰੇ ਵਾਲਿਆਂ ਕੋਲ ਲਿਖਤਾ, ਪਰ ਤੁਹਾਨੂੰ।
ਦੇਖੋ, ਇੱਕ ਪਾਸੇ ਦਾ ਬਿਆਨ ਆਇਆ, ਮੈਂ ਉਹੀ ਤੁਹਾਨੂੰ ਕਿਹਾ ਵੀ ਉਹ ਇਹ ਕਹਿ ਰਹੇ ਆ ਕਿ ਸਾਨੂੰ ਦਿੱਤੀ ਹੋਈ ਹੈ ਸਟੈਟੀ ਨੇ, ਤੁਸੀਂ ਕਿਹਾ ਕਿ ਸਾਨੂੰ ਦਿੱਤੀ ਹੋਈ ਹੈ।
ਹਾਂਜੀ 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 ਹਾਂਜੀ।
ਮੈਂ ਸਟੈਟੀ ਨੂੰ ਪੁੱਛਿਆ, ਉਹ ਕਹਿੰਦੇ ਸਾਡੀ ਹੋਈ ਆ, ਨਾਮ ਸਾਡੇ ਹੀ ਆ।
ਅਸੀਂ ਤੁਹਾਨੂੰ, ਹਾਂਜੀ, ਅਸੀਂ ਇਹੀ ਗੱਲ ਕਹਿ ਰਹੇ ਹਾਂ, ਸਟੈਟੀ ਨੇ ਜਿਵੇਂ ਗਰੀਬ ਪਰਿਵਾਰਾਂ ਨੂੰ ਦਿੱਤੀ ਹੋਈ ਆ, ਅਸੀਂ ਵੀ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ। ਜਾਂ ਤਾਂ ਹੋਵੇ ਨਾ ਸਾਡੇ ਕੋਲ ਕੋਈ ਜਾਇਦਾਦ, ਗੁਰੂ ਗੋਬਿੰਦ ਸਿੰਘ ਜੀ ਨੇ ਆਪਦੇ ਕਿੰਨਾ ਉਹ ਕਿੱਲਾ ਛੱਡਿਆ, ਉਹ ਜੇ ਉਹ ਵੀ ਗੁਰਦੁਆਰਿਆਂ ਨੂੰ ਦੇ ਸਕਦੇ ਸੀ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਪੈਲੀਆਂ ਕਿੰਨੀਆਂ ਲੋਕਾਂ ਤੋਂ ਛਡਾਈਆਂ, ਉਹ ਉਹਨਾਂ ਨੇ ਗੁਰਦੁਆਰਿਆਂ ਦੇ। ਇਹ ਸਿੱਖ ਉਹ ਮੁੱਦਾ ਗੁਰਦੁਆਰੇ ਨੂੰ ਬਣਾ ਕੇ ਪੈਲੀ ਛਡਾਉਣਾ ਚਾਹੁੰਦੇ ਆ। ਗੁਰਦੁਆਰਾ ਆਪਾਂ ਨੂੰ ਦਿੰਦਾ, ਆਪਣੇ ਤੋਂ ਲੈਂਦਾ ਨਹੀਂ। ਇਹ ਗੱਲ ਨੂੰ ਮੰਨਦੇ ਨਾ ਭੈਣੇ ਤੁਸੀਂ, ਹੈ ਨਾ?
ਮੈਂ ਆਪਾਂ ਵੇਖੋ ਦਿੰਦਾ ਵਾਹਿਗੁਰੂ ਤੋਂ ਉੱਤੇ ਤੇ ਕੋਈ ਵੀ ਨਹੀਂ ਆ, ਆਪਾਂ ਨਹੀਂ ਉਸ ਗੱਲ ਦੇ ਉੱਤੇ ਟਿੱਪਣੀ ਕਰਦੇ।
ਹਾਂ ਹਾਂ ਵਾਹਿਗੁਰੂ। ਜੇ ਆਪਾਂ ਜੇ ਗੁਰੂਆਂ ਦੀ ਉਹਦੇ ਤੇ ਸੋਚ ਤੇ ਚੱਲੀਏ ਨਾ, ਅੱਜ ਕੱਲ੍ਹ ਇਹ ਜਿਹੜੇ ਗੁਰਦੁਆਰਿਆਂ ਤੇ ਮਸੰਦਾਂ ਦਾ ਆਪਣੇ ਕਬਜ਼ਾ, ਜਿੰਨੇ ਵੀ ਆਪਾਂ ਸੁਣਦੇ ਆ ਗੁਰਦੁਆਰਾ ਕਮੇਟੀਆਂ ਕਿੰਨੀਆਂ, ਉਹ ਮਸੰਦ ਹੀ ਆ। ਅੱਜ ਕੱਲ੍ਹ ਉਹ ਗੁਰਦੁਆਰੇ ਤੇ ਤਾਂ ਕੁਛ ਲਾਉਂਦੇ ਨਹੀਂ, ਆਪਦੇ ਢਿੱਡ ਭਰੀ ਜਾਂਦੇ।
ਹੂੰ ਹੂੰ
ਉਹੀ ਚੱਕਰ ਹੁਣ ਬਣਿਆ ਪਿਆ। ਇਹ ਵੇਚ ਕੇ ਉਹਨਾਂ ਨੇ ਆਸਮੇ ਹਿੱਸੇ ਪਾਉਣੇ ਆ।
ਹੂੰ
ਅੱਗੇ ਵੀ ਆ ਜਿਹੜੀ ਚਾਰ ਕਨਾਲਾਂ ਇਹ ਐਂ ਵਿਕੀ ਆ। ਅਸੀਂ ਉਹਨਾਂ ਨਾਲ ਇਹੀ ਸਾਡਾ ਚੱਲ ਰਿਹਾ ਕਿ ਆਪਾਂ ਇਹ ਚਾਰ ਕਨਾਲਾਂ ਵੀ ਛਡਾਈਏ, ਇਹ ਕਿਹੜਾ ਕਿਸੇ ਦੇ ਨਾਂ, ਇਹਦੇ ਤੇ ਵੀ ਨਜਾਇਜ਼ ਕਬਜ਼ਾ ਹੀ ਆ।
ਹੂੰ ਹਾਂ, ਠੀਕ ਹੈ।
ਪਰ ਉਹ ਇਸ ਮੁੱਦੇ ਤੇ ਆਉਂਦੇ, ਉਹ ਕਹਿੰਦੇ ਅਸੀਂ ਲੋਕ ਹੋਰ ਕਿਸੇ ਨਾਲ ਲੜ ਨਹੀਂ ਸਕਦੇ, ਤੁਸੀਂ ਗਰੀਬ ਪਰਿਵਾਰ ਆ, ਤੁਹਾਡੇ ਤੇ ਸਾਡਾ ਧੱਕਾ ਚੱਲਦਾ, ਤੁਹਾਡੇ ਤੇ ਕਰਾਂਗੇ।
ਹੂੰ, ਠੀਕ ਹੈ ਜੀ।
ਅਸੀਂ ਇਹੀ ਗੱਲ ਕਹਿੰਦੇ ਆ, ਜੇ ਕਰਨਾ ਸਾਰਿਆਂ ਤੋਂ ਛਡਾਓ ਇੱਕ ਵਾਢਿਓ, ਅਸੀਂ ਛੱਡਣ ਨੂੰ ਤਿਆਰ ਆ, ਤੇ ਪਰ ਇੱਕ ਚੀਜ਼ ਨਾਲ ਕਿਸੇ ਨਾਲ ਨਾ ਧੱਕਾ ਕੀਤਾ ਜਾਵੇ।
ਹੂੰ,
ਅੱਜ ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਇਹ ਕਹਿਣਾ ਚਾਹੁੰਦਾ, ਜੇ ਸਾਡੇ ਪਰਿਵਾਰ ਨੂੰ ਕਿਸੇ ਨੂੰ ਵੀ ਕੁਛ ਹੁੰਦਾ, ਇਹਦੇ ਜ਼ਿੰਮੇਵਾਰ ਜਿਹੜੇ ਕਮੇਟੀ ਜਾਂ ਜਿਹੜੇ ਬੰਦੇ ਵਿੱਚ ਫਿਰਦੇ ਆ ਉਹ ਹੋਣਗੇ ਜੀ।
ਠੀਕ ਹੈ ਜੀ, ਬਹੁਤ ਬਹੁਤ।
ਕਿਉਂਕਿ ਸਾਡੇ ਪਰਿਵਾਰ ਤੇ ਨਾ ਡਿਪਰੈਸ਼ਨ 2 ਮਹੀਨੇ ਹੋ ਗਏ ਇਸ ਗੱਲ ਨੂੰ, ਡਿਪਰੈਸ਼ਨ ਚੱਲੀ ਜਾਂਦੇ ਅਸੀਂ, ਸਾਨੂੰ ਨਾ ਰੋਟੀ ਨਹੀਂ ਚੰਗੀ ਲੱਗਦੀ ਇੰਨਾ ਜਿਹੜਾ ਇਹਨਾਂ ਨੇ ਮੁੱਦਾ ਬਣਾਤਾ।
ਹੂੰ
ਇਹ ਕੋਈ ਐਡਾ ਖਾਸ ਮੁੱਦਾ ਨਹੀਂ ਸੀ ਤੇ ਇਹ ਪਰ ਹੁਣ ਸਾਨੂੰ ਆਪਾਂ ਕਹਿ ਦਿੰਦੇ ਲੋਕੀ ਆਤਮ ਹੱਤਿਆ, ਮੈਂ ਸੋਚਦਾ ਕਿਵੇਂ ਕਰਦੇ ਆ, ਮੈਂ ਕਹਿੰਦਾ ਯਾਰ ਇਦੋਂ ਤਾਂ ਅਗਲੇ ਨੂੰ ਮਾਰਦੇ ਆਤਮ ਹੱਤਿਆ ਕਰਨਾ।
ਹੂੰ
ਪਰ ਅੱਜ ਮੇਰੀ ਸੋਚ ਆਪਦੀ ਉਹ ਬਣੀ ਪਈ ਆ, ਕਿਉਂਕਿ ਬੰਦੇ ਦਾ ਜਦੋਂ ਡਿਪਰੈਸ਼ਨ 'ਚ ਜਾਂਦਾ ਰਹਿੰਦਾ ਨਹੀਂ ਪਤਾ ਲੱਗਦਾ ਕੀ ਆ। ਕਈ ਵਾਰੀ ਚਲਾਈ ਜਾਂਦੇ ਹੋਈ ਦਾ ਸੰਦ ਪਤਾ ਹੀ ਨਹੀਂ ਲੱਗਦਾ ਕਿੱਥੇ ਦਿਮਾਗ ਫਿਰਦਾ ਜਿਹੜੇ ਰੌਲੇ।
ਹੂੰ
ਪਰ ਇਹ ਸਾਨੂੰ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰ ਰਹੇ ਆ। ਅਸੀਂ ਜਿਹੜੀਆਂ ਵੀ ਸਿੱਖ ਜਥੇਬੰਦੀਆਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਜੀ ਕਿ ਜੋ ਵੀ ਆਪਣੇ ਗੁਰਦੁਆਰੇ ਨੂੰ ਬਦਨਾਮ ਕਰ ਰਹੇ ਆ, ਸਿੱਖ ਜਥੇਬੰਦੀਆਂ ਵੀ ਸਾਡਾ ਸਾਥ ਦੇਣ।
ਹੂੰ ਹੂੰ,
ਅਸੀਂ ਗਰੀਬ ਪਰਿਵਾਰ ਚੋਂ ਬਿਲੋਂਗ ਕਰਦੇ ਹਾਂ ਜਿਵੇਂ, ਤੇ ਅਸੀਂ ਤੇ ਗੁਰੂ ਦੇ ਨਾਂ ਤੇ ਗੁਰੂ ਨੂੰ ਵੀ ਭੰਡੀ ਜਾਂਦੇ।
ਠੀਕ ਹੈ ਜੀ।
ਇੱਥੇ ਉੱਦੇ ਇਹਨਾਂ ਨਿਸ਼ਾਨ ਸਾਹਿਬ ਲਾਤਾ, ਇੱਥੇ ਪਰਿਵਾਰ ਇੱਥੇ ਜਦੋਂ ਵਿਹਲਾ ਸੀ ਜਿਵੇਂ ਜੰਗਲ ਪਾਣੀ ਜਾਂਦੇ ਰਹੇ, ਇੱਥੇ ਨਿਸ਼ਾਨ ਸਾਹਿਬ ਡਿੱਗ ਪੈਂਦਾ ਤੇ ਕਿੱਡੀ ਬੇਅਦਬੀ ਸੀ।
ਹੂੰ ਹੂੰ ਹੂੰ
ਇਹਨਾਂ ਨੇ ਬੇਅਦਬੀ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ। ਗੁਰੂ ਦੇ ਨਾਂ ਤੇ ਇਹ ਲੋਕਾਂ ਤੇ ਧੱਕੇ ਕਰੀ ਜਾਂਦੇ ਜੀ।
ਹੂੰ
ਅਸੀਂ ਇਹੀ ਕਹਿੰਦੇ ਆ ਗੁਰੂ ਨੂੰ ਮੋਹਰੀ ਨਾ ਬਣਾਓ। ਜੇ ਤੁਹਾਡਾ ਕੋਈ ਆਪਦਾ ਹੈਗਾ ਤਾਂ ਤੁਸੀਂ ਵੈਸੇ ਕੱਢ ਲਓ ਸਾਡੇ ਨਾਲ ਰੰਜਿਸ਼ ਆ ਤਾਂ, ਗੁਰੂ ਦੇ ਨਾਂ ਤੇ ਨਾ ਲੜੋ, ਕਿਉਂਕਿ ਗੁਰੂ ਆਪਣਾ ਉਹਨਾਂ ਕੱਲਿਆਂ ਦਾ ਨਹੀਂ, ਗੁਰੂ ਸਾਡਾ ਵੀ ਆ। ਗੁਰਦੁਆਰਾ ਉਹਨਾਂ ਕੱਲਿਆਂ ਦਾ ਨਹੀਂ, ਸਾਡਾ ਵੀ ਹੈ।
ਠੀਕ ਹੈ।
ਜਿੰਨਾ ਉਹਨਾਂ ਦਾ ਹੱਕ ਆ ਉਨਾ ਹੀ ਸਾਡਾ।
ਇਸੇ ਗੱਲ ਤੇ ਮੈਂ ਸਮਾਪਤੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੇ ਇੱਕ ਮੈਂ ਕਹਿੰਦਾ ਜੀ, ਜਿਹੜਾ ਕੋਰਟ ਦਾ ਫੈਸਲਾ ਜਿੰਨਾ ਚਿਰ ਨਹੀਂ ਆਉਂਦਾ, ਓਨਾ ਚਿਰ ਇਹਨਾਂ ਨੂੰ ਕਿ ਸਾਡੇ ਨਾਲ ਐ ਨਾ ਕਰਨ। ਜੇ ਕੱਲ ਨੂੰ ਸਾਡੇ ਕੋਈ ਜੀ ਨੂੰ ਕੁਝ ਹੁੰਦਾ ਨਾ, ਫਿਰ ਇਹ ਆਪਦੀ ਬਣੀ ਦਾ ਵੇਖ ਲੈਣ ਜੀ।
ਠੀਕ ਹੈ ਜੀ, ਮਿਹਰਬਾਨੀ।
ਠੀਕ।